ਫੰਡਾਮੈਂਟਲ ਹੁੰਦਾ ਉਹਦੇ ਸੌਫਟਵੇਅਰ ਕਿ ਸਾਰਾ ਕੁਝ ਹੁੰਦਾ?
ਨਹੀਂ, ਕੋਈ ਨਹੀਂ, ਸਪਲੀਆਂ ਆ ਗਈਆਂ ਸਭ ਵਿੱਚ।
ਦਸ ਨੂੰ ਮੈਟ੍ਰਿਕ ਵੀ ਆਖਦੇ ਹੁੰਦੇ ਆ।
ਉਹ ਮੈਟ੍ਰਿਕ ਜਿਹੜਾ ਇਦਾਂ ਹੋ ਜਾਂਦਾ ਵੀ ਪਤਾ ਨਹੀਂ ਕੀ ਕੀਤਾ।
ਆਪਣੇ ਸੀਨੀਅਰ ਨੂੰ ਤਿੰਨ ਟੌਸ ਮਾਰੇ ਸੀਗੇ।
ਹਾਂ।
ਉਹ ਮੈਨੂੰ ਚੇਤੇ ਆ ਹਾਲੇ ਤੱਕ।
ਹੁਣ ਮੈਂ ਤੁਹਾਡਾ YouTube channel ਵੀ ਦੇਖਣਾ ਹੁੰਦਾ, ਤੁਸੀਂ ਜਿਹੜੀ ਐਡ ਪਾਉਂਦੇ ਹੋ ਨਾ, ਬਿਲਕੁਲ ਸਹੀ ਪਾਉਂਦੇ ਹੋ ਲਾਤਾਂ।
ਜੀ ਜੀ, thank you, thank.
ਜਿਹੜੇ
ਮੈਥ ਹੋ ਗਿਆ।
ਮੈਥ ਵੀ ਰੱਖਿਆ ਤੁਸੀਂ?
ਮੈਥ, ਸੌਰੀ, ਮੈਥ ਨਹੀਂ ਰੱਖਿਆ, ਮੈਥ ਤਾਂ ਗੱਲ ਸੀ ਚੱਲ ਰਹੀ।
ਸਫ਼ਰ ਕੀਤਾ ਬੱਸ ਦੇ ਵਿੱਚ ਵੀ ਸਟੂਡੈਂਟ ਲਾਈਫ ਦੇ ਵਿੱਚ ਤੁਸੀਂ ਟਿਕਟਾਂ ਨਾਲ ਲਾਉਂਦੇ ਹੋਵੋ?
ਇਹ ਤਾਂ ਭਾਜੀ ਇੱਥੇ ਵੀ ਕਰ ਲਈਦਾ ਆ।
ਇੱਥੇ ਵੀ?
ਇੱਥੇ ਵੀ ਭਾਜੀ ਇੰਨੀ ਕੁ ਕੱਟ ਹੀ ਦੋ ਤਾਂ।
ਆ ਆ ਆ ਨਹੀਂ, ਚਲੋ ਮੈਂ ਵੀ ਆਰਟਸ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann Brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ, ਠੀਕ ਠਾਕ ਤੇ ਫਿੱਟ ਫਾਟ ਹੋਵੋਗੇ ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਦੇ ਹਾਂ ਫਨ ਸ਼ਨ। ਸਾਡੇ ਭਰਾ ਇੱਥੇ ਬਹੁਤ ਹੁੰਦੇ ਆ Barcelona ਤੇ ਤੁਸੀਂ ਦੇਖੀ ਨੇ ਕੋਲੰਬਸ ਨੂੰ, ਭਾਈ ਕੋਲੰਬਸ ਜਿਹੜਾ ਹੱਥ ਕਰੀ ਜਾਂਦਾ, ਤੇ ਇੱਥੇ ਆਪਾਂ ਭਰਾਵਾਂ ਨਾਲ ਗੱਲਾਂ ਕਰਦੇ, ਨਾਲੇ ਕਰਦੇ ਫਨ ਸ਼ਨ, ਨਾਲੇ ਦੀ ਕਲਾ ਆ ਗਰਾਰੀ ਅੜ ਗਈ ਸੀ, ਨਾਲੇ ਕਰਾਂਗੇ ਗੱਲਾਂ ਉਹਨਾਂ ਨਾਲ, ਫਨ ਸ਼ਨ ਕਰਾਂਗੇ ਤੇ ਨਾਲੇ ਕੁਝ ਇਨਫੋਰਮੇਸ਼ਨ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਕਰਦੇ ਹਾਂ ਸਟਾਰਟ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਕੇ ਤੁਹਾਡਾ ਖੂਨ ਵਧਾਉਣੇ ਆ। ਤੁਹਾਨੂੰ ਨਾਲ ਦੀ ਨਾਲ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਆਪਾਂ ਗੱਲਾਂ ਕਰਦੇ ਸਾਡੇ ਭਰਾਵਾਂ ਨਾਲ, ਉਹਨਾਂ ਤੋਂ ਕੁਝ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦੇ ਆ, ਕਿਹੜੇ ਕਿਹੜੇ ਸਵਾਲ ਆ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਮੈਂ ਕਰਦਾ ਉਹਨਾਂ ਨਾਲ ਗੱਲਾਂ ਬਾਤਾਂ। ਮੈਂ ਲੱਭ ਲਾਂ ਇੱਥੇ ਸਾਡਾ ਪੰਜਾਬੀ ਭਰਾ ਹੋਵੇ ਕਿਤੇ। ਮੇਰੀ ਬੈਕ ਸਾਈਡ ਤੇ ਦੇਖ ਲਓ, ਜੇਕਰ ਤੁਹਾਨੂੰ ਕੋਈ ਆਪਣਾ ਪੰਜਾਬੀ ਭਰਾ ਦੀਂਦਾ ਇੱਥੇ ਜਾਂ ਕਿਸੇ ਪਾਸੇ, ਆਪਾਂ ਉਹਦੇ ਨਾਲ ਗੱਲਬਾਤ ਕਰੀਏ। ਨਹੀਂ, ਮੈਂ ਉਹਨੂੰ ਸਰਚ ਕਰਦਾ ਕਿੱਥੇ ਕੋਈ ਹੈਗਾ ਤੇ ਉਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ ਤੇ ਕਰਦੇ ਹਾਂ ਵੀਡੀਓ ਸਟਾਰਟ, ਤੇ ਤੁਸੀਂ ਆ ਜਾਓ ਮੇਰੇ ਨਾਲ। ਤੇ ਕੀ ਹਾਲ ਚਾਲ ਬ੍ਰਦਰ ਤੁਹਾਡਾ?
ਬੜੇ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ, ਵਧੀਆ, ਠੀਕ ਠਾਕ।
ਠੀਕ ਠਾਕ? ਚਲੋ ਵੈਰੀ ਗੁੱਡ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਸਿਹਤਾਂ ਤਬੀਅਤਾਂ ਠੀਕ ਠਾਕ?
ਸਿਹਤ ਤਾਂ ਸਭ ਵਧੀਆ।
ਤੇ ਨਾਂ ਦੱਸੋ ਸਰਦਾਰ ਸਾਹਿਬ ਤੁਹਾਡਾ ਕੀ?
ਨਾਮ ਮੇਰਾ ਮਲਕੀਤ ਸਿੰਘ ਹੈ ਜੀ।
ਮਲਕੀਤ ਸਿੰਘ, ਇੰਡੀਆ ਤੋਂ?
ਇੰਡੀਆ ਦੀ, ਹਰਿਆਣੇ ਦੀ ਸਰਸੇ ਤੋਂ।
ਵੈਰੀ ਗੁੱਡ, ਹਰਿਆਣੇ ਵਾਲੇ ਆ। ਸ਼ਾਹ ਠੀਕ ਆ।
ਹਾਂਜੀ, ਹਾਂਜੀ।
ਤੇ ਤੁਸੀਂ ਬ੍ਰਦਰ?
ਹਾਂਜੀ, ਸਤਿ ਸ਼੍ਰੀ ਅਕਾਲ। ਆਪਣਾ ਨਾਮ ਦਿਲਬਾਗ ਸਿੰਘ ਹੈ।
ਹਾਂਜੀ
ਮੈਂ ਵੀ ਹਰਿਆਣਾ ਸਰਸੇ ਤੋਂ ਹਾਂ। ਤੇ ਹੋਰ ਤੁਸੀਂ ਸੁਣਾਓ ਭਾਜੀ, ਤੁਹਾਡਾ ਪਿੰਡ ਕਿਹੜਾ ਹੈ ਤੇ ਤੁਸੀਂ ਕਿੱਥੋਂ?
ਜੀ। ਜੀ। ਜੀ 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 ਮੇਰਾ ਤਕਰੀਬਨ ਜਿਹੜੇ ਬੰਦੇ ਆਪਣੇ ਵੇਖਦੇ ਉਹਨਾਂ ਨੂੰ ਪਤਾ, ਫਰੀਦਕੋਟ ਆ ਪੰਜਾਬ ਤੋਂ ਮੈਂ, ਤੇ ਆਪਣੀਆਂ ਵੀਡੀਓ ਬਣਦੀਆਂ ਰਹਿੰਦੀਆਂ YouTube ਤੇ। ਆਪਾਂ ਭਰਾਵਾਂ ਨਾਲ ਗੱਲਾਂ ਬਾਤਾਂ ਮਾਰ ਲੈਂਦੇ ਹਾਂ, ਮਾੜਾ ਖੂਨ ਵਧਾ ਦਈਦਾ ਤੇ ਹਾਸਾ ਖੇਡਾ ਕਰ ਲੈਂਦੇ। ਕਈਆਂ ਨੂੰ ਇਹਨਾਂ ਗੱਲਾਂ ਤੋਂ ਇਨਫੋਰਮੇਸ਼ਨ ਮਿਲ ਜਾਂਦੀ ਆ। ਤੇ ਤੁਸੀਂ ਦੱਸ ਸਕਦੇ ਆ ਤੁਸੀਂ ਕਦੋਂ ਕਦੇ ਇੱਥੇ ਆਏ ਆ, ਜੇ ਕਿਤੇ ਨਹੀਂ ਮਾਈਂਡ ਕਰਦੇ?
ਨਹੀਂ, ਕੋਈ ਗੱਲ ਨਹੀਂ ਜੀ, ਸਾਨੂੰ ਆਇਆਂ ਨੂੰ ਸਾਢੇ ਕੁ ਤਿੰਨ ਸਾਲ ਹੋ ਗਏ ਨੇ।
ਜੀ।
ਹਾਂਜੀ, ਵੈਸੇ ਇੱਥੇ Spain ਤਾਂ ਅਸੀਂ ਘੁੰਮਣ ਆਏ ਆ।
Very good, very good.
ਪਿੱਛੋਂ ਹੀ German.
Very good, ਫਿਰ ਤੁਹਾਡੇ ਕੋਲ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹਾਂਜੀ ਹਾਂਜੀ, ਫਰੈਂਕਫਰਟ ਤੋਂ ਆਏ ਆ।
ਜੀ ਜੀ ਜੀ
ਇੱਥੇ ਹੋ ਗਏ ਤਿੰਨ ਕੁ ਦਿਨ ਸਾਨੂੰ ਆਇਆਂ ਨੂੰ।
ਜੀ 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 ਤੇ ਕਿਵੇਂ ਲੱਗਦਾ ਤੁਹਾਨੂੰ Barcelona?
ਹਾਂਜੀ। ਬਹੁਤ ਸੋਹਣਾ ਜੀ, ਇੱਥੇ ਵੇਖਣ ਦਾ ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ।
ਜੀ ਜੀ, thank you.
ਹਾਂਜੀ ਹਾਂਜੀ, ਬਹੁਤ ਸੋਹਣਾ।
ਤੇ ਤੁਹਾਨੂੰ ਕਿਹੜੀ ਚੀਜ਼ ਇੱਥੇ ਵੱਖਰੀ ਲੱਗਦੀ ਜਰਮਨ ਦੇ ਨਾਲੋਂ?
ਜਰਮਨ ਨਾਲੋਂ
ਆਈਡੀਆ ਕੋਈ ਆਈਡੀਆ ਕੋਈ ਬਾਹਲੀ ਡੀਪਲੀ ਨਹੀਂ, ਨਾਰਮਲੀ।
ਵਧੀਆ ਆ ਵੀ ਹੁਣ ਕਿਸੇ ਬਾਰੇ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ।
ਨਹੀਂ, ਜੋ ਸੱਚ ਆ ਕਹਿ ਦਿਓ, ਆਪਾਂ ਸੱਚ ਹੀ ਕਹਿਣਾ।
ਅਹ ਹਾਂਜੀ, ਜਿੱਦਾਂ ਹੋਰ ਕੰਟਰੀਆਂ 'ਚ ਜਾਈਦਾ ਆ ਹਨਾ ਘੁੰਮਣ, ਉਹਨਾਂ ਨਾਲੋਂ ਬਹੁਤ ਬੈਟਰ ਹੈ ਜੀ।
ਹਾਂ, ਉਹਨਾਂ ਨਾਲੋਂ ਬੈਟਰ ਆ।
ਬੈਟਰ, ਬਹੁਤ ਸੋਹਣਾ ਆ। ਅਸੀਂ ਵੇਖਣ ਦੇ ਹਜੇ ਕੁਝ ਜਗ੍ਹਾ ਰਹਿ ਗਈਆਂ, ਕੁਝ ਘੁੰਮੀਆਂ ਨੇ, ਬਾਕੀ ਬਹੁਤ ਸੋਹਣਾ ਹੈ।
ਜੀ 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 ਜੀ। ਤੇ ਜਿਵੇਂ ਜਰਮਨ ਦੇ ਵਿੱਚ ਪੁਲਿਸ ਆ ਜਾਂ ਇੰਨੀ ਸਿਕਿਉਰਿਟੀ ਆ, ਇੱਥੇ ਤੁਹਾਨੂੰ ਇਹ ਜਿਹੀ ਚੀਜ਼ ਲੱਗਦੀ ਆ ਕੋਈ?
ਨਹੀਂ, ਐਵੇਂ ਦਾ ਕੁਝ ਨਹੀਂ ਹੈਗਾ ਜੀ ਇੱਥੇ। ਉੱਥੇ ਜ਼ਿਆਦਾ ਥੋੜੀ ਹੈਗੀ ਹੈ, ਇੰਨੀ ਵੀ ਨਹੀਂ।
ਉੱਥੇ ਸਖਤੀ ਵੱਧ ਆ।
ਮੁੰਡੇ ਵਿੱਚ ਵਿਚਾਰੇ ਆਪਣੇ ਸੋਹਣਾ ਕੰਮ ਕਰਦੇ ਨੇ, ਵਧੀਆ ਕੰਮ ਕਰੀ ਜਾਂਦੇ ਨੇ। ਇਹ- ਇਹ ਇੰਨੀ ਸਖਤਾਈ ਕਈ ਕਹਿ ਵੀ ਦਿੰਦੇ ਹੈਗੀ, ਪਰ ਜਿੱਦਾਂ ਸਾਨੂੰ ਹੋ ਗਿਆ ਟਾਈਮ ਨਹੀਂ ਹੈਗੀ ਇੰਨੀ।
ਜੀ ਜੀ
ਇੱਥੇ ਤਾਂ ਬਿਲਕੁਲ ਹੀ ਨਹੀਂ ਹੈਗੀ ਐਵੇਂ।
ਜੀ ਜੀ ਜੀ।
ਹਾਂ, ਇੱਥੇ ਵਧੀਆ ਮੁੰਡੇ ਸੋਹਣੇ ਕੰਮ ਕਰਦੇ ਨੇ, ਸੋਹਣਾ ਵਧੀਆ ਉਹਨਾਂ ਦੀ ਪ੍ਰੈਸ਼ਰ ਪ੍ਰੂਸ਼ਰ ਸੈੱਟ ਹੈ, ਕੰਮ ਠੀਕ ਹੈ।
ਮਤਲਬ ਕੋਈ ਪਰੇਸ਼ਾਨੀ ਨਹੀਂ, ਬੰਦਾ ਖੁਸ਼-ਬਾਸ਼ ਰਹਿੰਦਾ।
ਦੇਖੋ, ਜਿੰਨਿਆਂ ਨੂੰ ਅਸੀਂ ਮਿਲੇ ਆ ਉਹਨਾਂ ਤੇ ਇਹੀ ਕਿਹਾ ਵੀ ਬਹੁਤ ਸੋਹਣਾ ਆ, ਤੇ ਬਾਕੀ ਹੁਣ ਗਾਂਹ ਗਾਂਹ ਜਿੱਦਾਂ ਵਿਚਰਾਂਗੇ ਬੰਦਿਆਂ ਦੇ ਪਤਾ ਲੱਗੂਗਾ।
ਜੀ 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 ਜੀ
ਹਾਂਜੀ, ਬਾਕੀ ਉੱਥੇ ਜਰਮਨ ਹੈ, ਉਹ ਵੀ ਮੁੰਡੇ ਵਧੀਆ ਰਹਿੰਦੇ ਨੇ, ਸੋਹਣਾ ਕੰਮ ਕਾਰ ਕਰਦੇ ਆ।
ਜੀ ਜੀ ਜੀ।
ਹਾਂਜੀ।
ਤੇ ਤੁਹਾਨੂੰ ਜਦੋਂ ਇੱਥੇ ਆਏ ਆ, ਕੋਈ ਖੁਸ਼ ਰਹਿਣ ਦਾ ਤਰੀਕਾ, ਕੋਈ ਆਈਡੀਆ ਕੋਈ ਦੱਸ ਸਕਦੇ? ਸਾਡੇ ਮੁੰਡੇ ਕਾਫੀ ਡਿਪਰੈਸ਼ਨ 'ਚ ਰਹਿੰਦੇ ਆ ਕੋਈ।
ਖੁਸ਼ ਭਾਜੀ, ਪਤਾ ਕੀ ਗੱਲ ਏ,
ਖੁਸ਼ ਭਾਜੀ, ਤੁਸੀਂ ਆਪ ਹੀ ਆ ਕੇ ਤੁਹਾਨੂੰ ਆਪ ਹੀ ਦੇਖਣਾ, ਖੁਸ਼ ਹੀ ਖੁਸ਼ ਨੇ ਸਾਰੇ ਬੰਦੇ।
ਜੀ
ਅਸੀਂ ਆਏ ਆ, ਸਾਨੂੰ ਬੜਾ ਵਧੀਆ ਲੱਗਾ। ਉੱਥੇ ਕੰਮਕਾਰ ਕਰਦੇ ਨੇ ਬੰਦੇ ਆਪਣੇ ਸਾਰੇ ਹਨਾ ਜਰਮਨ 'ਚ, ਉਹ ਸਾਰੇ ਕੰਮ 'ਚ ਹੀ ਧਿਆਨ ਹੈ।
ਜੀ ਜੀ
ਇੱਥੇ ਨਿਕਲਦੇ ਬੰਦਾ ਉਹ ਆਟੋਮੈਟਿਕ ਹੀ ਬੰਦਾ ਖੁਸ਼ ਹੋ ਜਾਂਦਾ।
ਹਾਂ, ਇਹੀ ਗੱਲ ਕਰਦੇ ਆ ਭਾਜੀ, ਬਾਹਰ ਆਉਂਦੇ ਹੋ ਨਾ ਤੁਸੀਂ, ਟਾਈਮ ਕੱਢੋ ਆਪਣੇ ਲਈ।
ਐਡਾ ਹੀ ਸੋਹਣਾ ਮਾਹੌਲ ਹੈ।
ਜੀ
ਪਿੱਛੇ ਪੈਸੇ ਤਾਂ ਜਿੰਨੇ ਮਰਜ਼ੀ ਖੂਹ ਆ ਪਿੱਛੇ ਪਾਈ ਜਾਓ, ਸਿੱਟੀ ਜਾਓ, ਤੇ ਆਪਣੇ ਲਈ ਟਾਈਮ ਕੱਢੋ, ਘੁੰਮੋ ਫਿਰੋ ਜ਼ਰੂਰ ਤੁਸੀਂ ਸਾਰੇ ਜਣੇ ਮੇਰੇ ਵੀਰ
ਜੀ ਜੀ
ਚਾਹੀਦਾ ਇਹਨਾਂ ਘੁੰਮਣਾ ਚਾਹੀਦਾ।
ਹਨਾ। ਘੁੰਮੋਗੇ ਤੁਹਾਡਾ ਮਾਈਂਡ ਫਰੈਸ਼ ਰਹੂਗਾ।
ਹਾਂ,
ਡਿਪਰੈਸ਼ਨ ਬਹੁਤ ਹੈ ਇੱਥੇ, ਇਹ ਨਹੀਂ ਆਪਾਂ ਕਹਿ ਸਕਦੇ।
ਜੀ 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 ਜੀ
ਡਿਪਰੈਸ਼ਨ ਚ ਨੇ, ਕਿਤੇ ਨਾ ਕਿਤੇ ਬੰਦਾ ਪਿੱਛੇ ਪੈਸਾ ਚੁੱਕ ਕੇ ਆਇਆ ਹੁੰਦਾ, ਸਟਰਗਲ ਕਰਨਾ ਪੈਂਦਾ, ਬੜਾ ਔਖਾ ਜਾ ਕੇ ਸੈੱਟ ਹੁੰਦਾ ਜੀ ਇੱਥੇ ਬੰਦਾ।
ਜੀ ਜੀ ਜੀ
ਯੂਰਪ ਥੋੜਾ ਔਖਾ ਔਖਾ ਹੁੰਦਾ ਸੈਟਿੰਗ ਕਰਨੀ, ਪਰ ਇਹ ਵੀ ਕੋਈ ਗੱਲ ਨਹੀਂ, ਜਿਵੇਂ ਜਿਵੇਂ ਸੈਟਿੰਗ ਆਉਂਦੀ ਹੈ ਮੇਰਾ ਵੀਰ ਟਾਈਮ ਕੱਢਿਆ ਕਰੋ ਸਾਰੇ ਜਣੇ ਤੇ ਘੁੰਮੇ ਫਿਰਿਆ ਕਰੋ, ਇਹੀ ਕਹਿ ਸਕਦੇ ਹਾਂ।
ਜੀ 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 ਜੀ।
ਹਾਂਜੀ ਹਾਂਜੀ।
ਤੁਹਾਡਾ ਕੀ ਖਿਆਲ ਆ ਬ੍ਰਦਰ ਇਹਦੇ ਬਾਰੇ?
ਨਹੀਂ, ਮੇਰਾ ਵੀ ਖਿਆਲ ਇਹੀ ਹੈ ਬ੍ਰਦਰ, ਘੁੰਮਣਾ ਚਾਹੀਦਾ ਬੰਦੇ ਨੂੰ, ਕਿਉਂਕਿ ਦੇਖੋ ਘਰੇ ਬੈਠੇ ਆਪਾਂ ਪੈਸੇ ਕਮਾਈ ਜਾਵਾਂਗੇ, ਉਹ ਆਪਾਂ ਉਸੇ ਜਿਹੀ ਲਾਈਨ 'ਚ ਲੱਗੇ ਰਹਾਂਗੇ।
ਜੀ
ਜੇ ਆਪਾਂ ਘੁੰਮਾਂਗੇ ਨਹੀਂ, ਆਪਾਂ ਨੂੰ ਕੁਝ ਨਹੀਂ ਪਤਾ ਲੱਗਣਾ।
ਜੀ ਜੀ ਜੀ
ਸਿਰਫ ਆਪਾਂ ਨੂੰ ਉਹੀ ਪੈਸੇ ਪੈਸੇ ਤੇ ਰਹਿ ਜਾਣਾ ਹੈ, ਉਸ ਤੋਂ ਬਾਅਦ ਹੋਰ ਕੁਝ ਨਹੀਂ ਹੈਗਾ।
ਮੈਂ ਬੰਦੇ ਭਾਜੀ ਇੱਥੇ ਕਈ ਦੇਖੇ ਨੇ, ਮੈਂ ਤੁਹਾਡੇ ਨਾਲ ਗੱਲ ਕਰਦਾ ਵੀ ਅਠਾਰਾਂ ਅਠਾਰਾਂ ਸਾਲ ਹੋ ਗਏ, ਮੈਂ ਜਾਣਦਾ ਵੀ ਬੰਦਿਆਂ ਨੂੰ, ਉਹ ਜਿਉਂ ਆਏ ਰੈਸਟੋਰੈਂਟ 'ਚ ਹੀ ਲੱਗੇ ਨੇ।
ਜੀ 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 ਜੀ
ਸਿਰਫ ਉਹਨਾਂ ਨੂੰ ਉਹੀ ਪਤਾ, ਹੋਰ ਕੁਝ ਪਤਾ ਹੀ ਨਹੀਂਗਾ।
ਉਹਨਾਂ ਨੂੰ ਬਾਹਰ ਦਾ ਪਤਾ ਨਹੀਂ ਕੁਝ ਵੀ। ਉਹ ਕਹਿੰਦੇ ਵੀ ਅਸੀਂ ਅੱਜ ਮਾਰਕੀਟ ਹੈ ਨਾ, ਉੱਥੋਂ ਤੱਕ ਵੀ ਨਹੀਂ ਗਏ, ਕੰਮ ਕਰ ਲਿਆ ਸੌਂ ਗਏ, ਕੰਮ ਕਰ ਲਿਆ ਸੌਂ ਗਏ, ਹਨਾ।
ਜੀ
ਉਹ ਹੁਣ ਕਿਤੇ ਮੈਂ ਜਾਣਦਾ ਇੱਕ ਬੰਦੇ ਨੂੰ, ਪਰਸਨਲੀ ਜਾਣਦਾ, ਚਲੋ ਨਾਂ ਨਹੀਂ ਲੈ ਸਕਦੇ।
ਜੀ
ਉਹ ਬੰਦਾ ਹੁਣ ਅਠਾਰਾਂ ਸਾਲੀ ਪਿੰਡ ਗਿਆ ਜੀ। ਉਹ ਸਾਲ ਦੇ ਉਹਨੂੰ ਪੇਪਰ ਮਿਲੇ ਨੇ, ਜਰਮਨ ਕੰਮ ਕਰਦਾ ਸੀਗਾ ਰੈਸਟੋਰੈਂਟ 'ਚ।
ਜੀ
ਉਹਨੂੰ ਕਹਿੰਦਾ ਮੈਂ ਬਾਹਰ ਭਾਜੀ, ਕਹਿੰਦਾ ਕੀ ਕਰਨਾ ਆਪਾਂ ਜਾ ਕੇ। ਪਰ ਨਹੀਂ, ਤੁਸੀਂ ਘੁੰਮੋ ਫਿਰੋ ਬਾਹਰ, ਇੰਜੋਏ ਕਰੋ, ਥੋੜਾ ਬਾਹਰ ਨਿਕਲੋਗੇ ਜ਼ਿਆਦਾ ਜਾਣਕਾਰੀ ਮਿਲਦੀ ਆ ਹਨਾ, ਸਿੱਖਣ ਨੂੰ ਬਹੁਤ ਕੁਝ ਮਿਲਦਾ ਭਾਜੀ।
ਜੀ। ਤੁਸੀਂ ਤੁਹਾਡੀ ਸਟੱਡੀ ਕੀ ਹੈ ਇੰਡੀਆ ਤੋਂ?
ਪਲੱਸ ਟੂ ਜੀ।
ਪਲੱਸ ਟੂ ਤੇ ਕਾਹਦੇ ਨਾਲ ਕੀਤੀ ਸੀ ਤੁਸੀਂ ਪਲੱਸ ਟੂ?
ਉਹ ਭਾਜੀ ਇੰਨੀ ਕੁ ਕੱਟ ਹੀ ਦੋ ਤਾਂ ਵਧੀਆ ਹੈ।
ਆ ਆ ਆ ਨਹੀਂ, ਚਲੋ ਮੈਂ ਵੀ ਆਰਟਸ ਵਾਲਾ ਹੀ ਆ, ਟੈਨਸ਼ਨ ਕੋਈ ਨਹੀਂ। ਚਲੋ ਕੋਈ ਕਿੱਸਾ ਸੁਣਾਓ ਸਾਨੂੰ ਕੋਈ ਅਹ, ਜਿਹੜੇ ਸਟੂਡੈਂਟ ਲਾਈਫ ਦਾ ਨਾ ਤੁਹਾਡਾ, ਜਿਹੜਾ ਕੋਈ ਖੁਸ਼ੀ ਮਿਲੇ, ਸਾਡੇ ਬੰਦੇ ਨਾ ਉਹ ਚੀਜ਼ਾਂ 'ਚ ਜਾਣ ਜਿਹੜੀਆਂ ਚੀਜ਼ਾਂ 'ਚ।
ਖੁਸ਼ੀ ਹੈ ਭਾਜੀ, ਮੈਨੂੰ ਇੰਨਾ ਪਤਾ ਸੀਗਾ, ਚਲੋ ਕੋਈ ਬਾਹਲਾ ਹੀ ਕੋਈ ਤੀਰ ਨਹੀਂ ਮਾਰ ਲਿਆ, ਅਸੀਂ ਬੈਂਚ ਦੇ ਪਿੱਛੇ ਬਹਿੰਦੇ ਹੁੰਦੇ ਸੀਗੇ, ਉਦੋਂ ਟਾਟ ਹੀ ਹੁੰਦੇ ਸੀ, ਟੇਬਲ ਟੂਬਲ ਵੀ ਲਾਸਟ ਤੇ ਹੀ ਆਏ ਆ, ਪਿੱਛੇ ਬਹਿੰਦੇ ਹੁੰਦੇ ਸੀ।
ਅਹ, ਜੀ। ਹਾਂ,
ਜਿੰਨੇ ਪਿੱਛੇ ਬੈਠੇ ਆ ਸਾਰੇ ਬਾਹਰ ਬੈਠੇ ਆ ਜੀ, ਕਮਾਈ ਕਰਦੇ ਆ।
ਵੈਰੀ ਗੁੱਡ। ਹਾਂ
ਜਿਹੜੇ ਅੱਗੇ ਸੀਗੇ ਵਿਚਾਰੇ ਹਨਾ, ਚਲੋ ਮਿਹਨਤ ਕਰਦੇ ਆ, ਉਹ ਵੀ ਇਹ ਨਹੀਂ ਗੱਲ ਹੈਗੀ, ਪਰ ਉਹ ਆਪਣੇ ਨੌਕਰੀਆਂ ਨਹੀਂ ਹੈਗੀਆਂ।
ਜੀ, ਹਾਂ ਹੈ ਨਹੀਂ ਹੁਣ
ਨੌਕਰੀਆਂ ਹੈਗੀਆਂ ਸਾਰੀਆਂ, ਮੈਂ ਕਹੂੰਗਾ ਵੀਰਾਂ ਨੂੰ, ਸਾਰਿਆਂ ਨੂੰ ਕਹੂੰਗਾ, ਨੌਕਰੀ ਲਈ ਜਾਂਦੇ ਸਾਰੇ ਸਾਊਥ ਵਾਲੇ, ਇੰਜੀਨੀਅਰ ਬਣਦੇ ਨੇ ਇੱਧਰ ਬਿਹਾਰ ਵਾਲੇ ਪਾਸੇ, ਪਰੇ ਪਾਸੇ ਚੱਲ ਜਾਓ ਹਨਾ, ਤੇ ਉਹ ਸਾਰੇ ਮਤਲਬ ਕੋਈ ਆਈਪੀਐਸ ਬੰਦੇ ਆ, ਕੋਈ ਕੁਛ ਬੰਦੇ ਆ।
ਬਿਲਕੁਲ।
ਸਾਡੇ ਲੋਕਾਂ ਨੇ ਦੌੜ ਫੜੀ ਹੈ ਬਾਹਰ ਦੀ, ਪਰ ਹੋਰ ਚਾਰਾ ਵੀ ਹੈ ਨਹੀਂ ਜਿੱਦਾਂ ਦੀਆਂ ਘਰਾਂ ਦੀਆਂ ਮਜਬੂਰੀਆਂ ਨੇ।
ਜੀ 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 ਜੀ।
ਜੀ ਭਾਜੀ।
ਤੇ ਤੁਸੀਂ ਇਹ ਦੱਸੋ ਮੈਨੂੰ, ਤੁਸੀਂ ਕਦੇ ਸਫ਼ਰ ਕੀਤਾ ਬੱਸ ਦੇ ਵਿੱਚ ਵੀ ਸਟੂਡੈਂਟ ਲਾਈਫ ਦੇ ਵਿੱਚ ਤੁਸੀਂ ਟਿਕਟਾਂ ਨਾ ਲਾਉਂਦੇ ਹੋਵੋ?
ਇਹ ਤਾਂ ਭਾਜੀ ਇੱਥੇ ਵੀ ਕਰ ਲਈਦਾ ਆ, ਇੱਥੇ ਵੀ ਬਿਨਾਂ ਟਿਕਟਾਂ ਤੇ ਭੱਜੇ ਹਾਂਜੀ ਹਾਂਜੀ।
ਇੱਥੇ ਵੀ ਇੱਥੇ ਵੀ ਚੱਕ ਦੇਈਦੇ ਫੱਟੇ
ਇਹ ਜ਼ਰੂਰੀ ਨਹੀਂ ਵੀ ਉੱਥੇ, ਇੱਥੇ ਵੀ ਬਿਨਾਂ ਟਿਕਟਾਂ ਤੋਂ ਚੱਲੇ ਚਲਾ ਦੀਦਾ ਕੰਮ ਜੀ ਕਦੇ ਕਦੇ।
ਹਾਂਜੀ। ਕੋਈ ਕਿੱਸਾ ਹੋਵੇ ਵੀ ਉੱਥੇ ਤੁਹਾਡੇ ਚੈਕਿੰਗ ਚੁਕਿੰਗ ਹੁੰਦੀ ਹੋਵੇ, ਤੁਹਾਨੂੰ ਫੜਿਆ ਹੋਵੇ, ਜਾਂ ਕਿਤੇ ਬੰਦਾ ਟਿਕਟ ਤੋਂ ਬਿਨਾਂ ਸਫ਼ਰ ਕਰਦਾ ਹੋਵੇ, ਇਹ ਜਾਂ ਕੋਈ ਸਫ਼ਰ ਹੋਵੇ ਤੁਹਾਡੇ ਨਾਲ ਜਿੱਥੇ ਨਜਾਇਜ਼ ਹੀ ਫਸੇ ਹੋ, ਜਾਂ ਤੁਹਾਡਾ ਕਿੱਸਾ ਹੋਵੇ ਹੱਸਣ ਵਾਲਾ?
ਨਹੀਂ ਨਹੀਂ, ਚਲੋ ਇਹ ਤਾਂ ਹੈ ਹੀ ਹੈ ਭਾਜੀ, ਫੜੇ ਗਏ ਆ, ਬਾਅਦ ਚ ਫਿਰ ਚਲਾਨ ਚਲੂਨ ਕਟਾ ਲਈਦਾ ਆ, ਫਿਰ ਉਹ ਪੂਰੇ ਕਰੀਦੇ ਆ ਵੀ ਕੱਟ ਲੱਗੇ ਸਨ, ਚਲਾਨ ਕੱਟਿਆ ਗਿਆ ਸੀਗਾ, ਇਹ ਹੁਣ ਅਗਲਾ ਮਹੀਨਾ ਫ੍ਰੀ ਰਹਿ ਕੇ ਫਿਰ ਪੂਰੇ ਕਰਨੇ ਨੇ।
ਜੀ ਜੀ ਜੀ
ਤੇ ਬਸ ਇਹੀ ਹੈ ਭਾਜੀ, ਹੋਰ ਕੋਈ ਐਵੇਂ ਦਾ ਕੋਈ ਕਿੱਸਾ ਨਹੀਂ।
ਜੀ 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 ਜੀ। ਠੀਕ ਹੈ ਠੀਕ ਹੈ ਠੀਕ ਹੈ। ਇੰਡੀਆ ਹੋਣੇ ਆ, ਵੈਰੀ ਗੁੱਡ।
ਜੀ ਜੀ ਭਾਜੀ,
ਤੁਹਾਡੀ ਵੀਡੀਓ ਜ਼ਰੂਰ ਵੇਖਣਗੇ, ਉਹਨਾਂ ਨੇ ਚੈਨਲ ਦੱਸਿਓ, ਤੁਹਾਨੂੰ ਵੇਖ ਕੇ ਖੁਸ਼ ਹੋਣਗੇ।
ਜ਼ਰੂਰ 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 ਭਾਜੀ।
ਸਡਨਲੀ ਤੁਸੀਂ ਮਿਲੇ ਆ।
ਹਾਂਜੀ।
ਤੇ ਸੁਣਾਓ ਬ੍ਰਦਰ, ਤੁਸੀਂ ਸੁਣਾਓ ਕਿ ਸਕੂਲ ਲਾਈਫ ਤੁਹਾਡੀ ਕਿਵੇਂ ਰਹੀ ਆ?
ਬਸ ਵਧੀਆ ਭਾਜੀ, ਤੁਸੀਂ? ਸਕੂਲ ਲਾਈਫ ਵਧੀਆ ਰਹੀ ਭਾਜੀ, ਪਲੱਸ ਟੂ ਤੱਕ ਪੜ੍ਹਿਆ ਮੈਂ ਵੀ, ਤੇ ਉਸ ਤੋਂ ਬਾਅਦ ਆਪਾਂ ਬਾਹਰ ਆ ਗਏ ਆ, ਜਰਮਨ ਆ ਗਏ ਸੀ।
ਜੀ। ਪਲੱਸ ਟੂ ਤੋਂ ਬਾਅਦ ਸਬਜੈਕਟ ਦੱਸੋ, ਆਈਡੀਆ ਤੁਹਾਡੇ।
ਹਾਂਜੀ, ਪਲੱਸ ਟੂ ਤੋਂ ਬਾਅਦ ਆਰਟਸ 'ਚ ਹੀ ਕਰ ਪੜ੍ਹਦੇ ਰਹੇ ਹਾਂ। ਹਾਂਜੀ, ਆਰਟਸ 'ਚ।
ਆਰਟਸ ਚ ਕੀਤੇ ਆ? ਕੋਈ ਗੇਮ ਗੂਮ ਵੀ ਰੱਖੀ ਸੀ?
ਨਹੀਂ, ਗੇਮ ਵਗੈਰਾ ਕੁਛ ਨਹੀਂ ਰੱਖੀ।
ਕੁਛ ਨਹੀਂ ਰੱਖੀ।
ਨਹੀਂ ਨਹੀਂ, ਕੁਛ ਨਹੀਂ।
ਇਹੀ ਹੈ ਵੀ ਹਿੰਦੀ ਹੋਣੀ ਆ, ਪੰਜਾਬੀ, ਜੀਓਗ੍ਰਾਫੀ ਜਿਹੜੀ।
ਹਾਂਜੀ, ਹਿੰਦੀ, ਪੰਜਾਬੀ, ਇੰਗਲਿਸ਼ ਹੋ ਗਈ ਤੇ ਆ ਦੂਸਰਾ ਮੈਥ ਹੋ ਗਿਆ।
ਮੈਥ ਵੀ ਰੱਖਿਆ ਤੁਸੀਂ?
ਨਹੀਂ, ਮੈਥ, ਸੌਰੀ, ਮੈਥ ਨਹੀਂ ਰੱਖਿਆ, ਮੈਥ ਤਾਂ ਗੱਲ ਸੀ ਚੱਲ ਰਹੀ ਤੇ ਪੰਜ- ਹਾਂਜੀ, ਆਰਟਸ ਵਾਲੇ ਜਿੰਨੇ ਸਬਜੈਕਟ, ਹਾਂਜੀ।
ਹਾਂ, ਆਰਟਸ ਵਾਲੇ ਜਿੰਨੇ ਸਬਜੈਕਟ ਆ। ਤੇ ਕੋਈ ਕਿੱਸਾ ਹੈ ਤੁਹਾਡੇ ਸਟੂਡੈਂਟ ਲਾਈਫ ਦਾ ਜਿਹੜਾ ਤੁਸੀਂ ਯਾਰਾਂ ਦੋਸਤਾਂ 'ਚ ਬਹਿ ਕੇ ਹੱਸਦੇ ਹੋ, ਯਾਰ ਆਹ ਗੱਲ ਮੇਰੇ ਨਾਲ ਹੋ ਗਈ ਸੀ, ਬੜੀ ਹਾਸਿਆ?
ਬਸ ਇਦਾਂ ਹੀ ਘੁੰਮਦੇ ਫਿਰਦੇ ਰਹਿਣਾ, ਕਦੀ ਸਕੂਲ ਜਾਣਾ ਨਾ ਬੰਕ ਵੱਜ ਜਾਣਾ, ਬਾਪੂ ਨੇ ਕਦੇ ਕਦੇ ਸਕੂਲ ਪਹੁੰਚ ਜਾਣਾ, ਕਹਿਣਾ ਵੀ ਬੱਚਾ ਕਿੱਥੇ ਹੈ, ਜਾ ਕੇ ਵੇਖੀਏ।
ਜੀ।
ਜਦੋਂ ਸਕੂਲ ਮਿਲ ਲੈਣਾ ਤੇ ਬਾਪੂ ਨੇ ਤੇ ਪੁੱਛਣਾ ਵੀ ਤੂੰ ਕਿੱਥੇ ਭਰਾਵਾ, ਵੀ ਆ ਇੱਥੇ ਸਕੂਲ ਖੜਾ ਮੈਂ ਤਾਂ।
ਤੇ ਜਿਹੜਾ ਤੁਸੀਂ ਸਕੂਲ ਪੜ੍ਹਦੇ ਸੀ, ਤੁਹਾਨੂੰ ਕੁੱਟ-ਕੁੱਟ ਕੇ ਛੱਡ ਕੇ ਆਉਂਦੇ ਕਿ ਈਜ਼ੀ ਜਾਂਦੇ ਹੁੰਦੇ ਸੀ?
ਨਹੀਂ, ਨੋਰਮਲ ਜਾਂਦੇ ਈਜ਼ੀ ਸੀ, ਪਰ ਉਹ ਆਪਾਂ ਆਪਦੇ ਮਰਜ਼ੀ ਨਾਲ ਚੱਲ ਜੀਦਾ ਸੀ, ਨਹੀਂ ਜਾਈਦਾ, ਕਿਉਂਕਿ ਇੰਨਾ ਪੁੱਛਤਾਛ ਨਹੀਂ ਹੈਗੀ ਸੀ ਨਾ ਸਕੂਲ 'ਚ ਵੀ।
ਜਿਹੜੀ ਪਲੱਸ ਵਨ ਟੂ ਆ ਤੁਹਾਡੀ ਮੁੰਡਿਆਂ ਦੀ ਕਿ ਕੁੜੀਆਂ ਨਾਲ ਇਕੱਠੀ ਸੀ?
ਇਕੱਠੇ ਸੀ ਕੁੜੀਆਂ ਮੁੰਡਿਆਂ ਨਾਲ।
ਕੁੜੀਆਂ ਨਾਲ। ਉਹਦਾ ਕੀ ਉਹਦਾ ਕਿਹੋ ਜਿਹਾ ਐਕਸਪੀਰੀਅੰਸ ਹੁੰਦਾ ਉਦੋਂ?
ਵਧੀਆ, ਆਪਦਾ ਮਾਹੌਲ ਚੱਲ ਵਧੀਆ ਹੁੰਦਾ, ਜਿੱਦਾਂ ਘੁਲ ਮਿਲ ਚ ਬੰਦਾ ਰਲ ਕੇ ਮਿਲ ਕੇ ਪੜ੍ਹਦਾ ਵੀ ਹੈ ਤੇ ਘੁੰਮਦਾ ਫਿਰਦਾ ਵੀ ਹੈ।
ਇਹ ਸੌਰੀ, ਇਹ ਗੱਲ ਨਹੀਂ ਵੀ ਜਿਹੜਾ ਮੁੰਡਿਆਂ ਵਾਲਾ ਸਕੂਲ ਉੱਥੇ ਬੰਦਾ ਘੱਟ ਪੜ੍ਹਦਾ ਤੇ ਕੁੜੀਆਂ ਵਾਲੇ ਸਕੂਲ ਵਿੱਚ ਬੰਦਾ ਬੇਇੱਜ਼ਤੀ ਤੋਂ ਡਰਦਾ ਜ਼ਿਆਦਾ ਪੜ੍ਹਦਾ, ਇਹ
ਇਹ ਵੀ ਹੈਗਾ ਥੋੜਾ ਜਿਹਾ, ਕਿਉਂਕਿ ਜਦੋਂ ਬੰਦਾ ਵੇਖਦਾ ਨਾ ਕੁੜੀਆਂ ਵੀ ਉਹਨਾਂ ਸਾਹਮਣੇ ਮਾਰ ਪਊਗੀ ਜਾਂ ਕੁਝ ਹੋਊਗਾ, ਉਹ ਫਿਰ ਆਟੋਮੈਟਿਕ ਪੜ੍ਹਦਾ ਹੈ ਬੰਦਾ। ਹਾਂ,
ਪੜ੍ਹਦਾ ਜ਼ਿਆਦਾ ਹੈ ਨਾ। ਸਾਡੇ ਬੰਦੇ ਨੇ ਇਹ ਬਹੁਤ ਇਫੈਕਟ ਹੁੰਦਾ। ਸੋ ਬ੍ਰਦਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਕਰਕੇ।
ਬਹੁਤ ਧੰਨਵਾਦ ਤੁਹਾਡਾ ਭਾਜੀ। ਹਾਂਜੀ,
ਭਰਾ ਸਾਡੇ ਮਿਲੇ ਆ ਤੇ ਯਾਦਾਂ ਤਾਜ਼ੀਆਂ ਰਹਿਣਗੀਆਂ।
ਬਿਲਕੁਲ ਜੀ, ਬਿਲਕੁਲ।
ਕਿਤੇ ਵੀਡੀਓ 'ਚ ਕਿਤੇ ਜਰਮਨ ਤੁਸੀਂ ਬੈਠੇ ਵੇਖੋਗੇ, ਕਿਤੇ ਮੇਰਾ ਗੇੜਾ ਵੱਜਿਆ ਤੁਹਾਨੂੰ ਜ਼ਰੂਰ ਆਉਂ।
ਨਹੀਂ ਨਹੀਂ, ਸਬਸਕ੍ਰਾਈਬ ਕਰਾਂਗੇ ਤੁਹਾਨੂੰ।
ਚੈਨਲ ਵੇਖਾਂਗੇ, ਜ਼ਰੂਰ ਵੇਖਿਆ ਕਰਾਂਗੇ।
ਜ਼ਰੂਰ ਜ਼ਰੂਰ, ਮੈਂ ਤੁਹਾਨੂੰ ਦੱਸਦਾ ਤੇ ਵੀਡੀਓ YouTube ਤੇ ਤੁਹਾਡੀ ਮੈਂ ਪਾ ਦਿਆਂ। ਤੁਹਾਡਾ ਵੀ ਬਹੁਤ ਬਹੁਤ thank you, ਬੜੀ ਮਿਹਰਬਾਨੀ।
ਠੀਕ ਬਹੁਤ
ਤੇ ਤੁਹਾਡੀ ਵੀਡੀਓ ਸਰਦਾਰ ਸਾਹਿਬ YouTube ਤੇ ਮੈਂ ਪਾ ਦੂੰਗਾ ਤੇ ਮੈਂ ਤੁਹਾਨੂੰ ਚੈਨਲ ਦੱਸਦਾ ਤੇ ਫਿਰ ਕਿਤੇ ਮਿਲਾਂਗੇ ਜ਼ਰੂਰ।
ਜ਼ਰੂਰ, ਹਾਂਜੀ,
ਮੈਂ ਤੁਹਾਨੂੰ ਚੈਨਲ ਤੁਸੀਂ ਖੋਲ੍ਹ ਲਓ, Brar buzz tv ਆ, ਆਹ ਚੈਨਲ ਆ, ਆਹ ਤੁਹਾਡਾ ਭਰਾ, ਤੇ ਜ਼ਰੂਰ ਇਹਨੂੰ ਗਾਂਹ ਵੀ ਦੱਸਿਓ, ਤੁਹਾਡੀਆਂ ਵੀਡੀਓ ਇਹਦੇ ਤੇ ਰਹਿਣਗੀਆਂ। ਤੇ ਤੇ thank you ਸਾਰਿਆਂ ਦਾ, ਧੰਨਵਾਦ।
ਜ਼ਰੂਰ ਜ਼ਰੂਰ ਭਾਈ, ਸਹੀ ਹੈ। ਤੁਹਾਡਾ ਵੀ ਬਹੁਤ ਧੰਨਵਾਦ।
ਠੀਕ ਆ ਬ੍ਰਦਰ, ਬਹੁਤ ਬਹੁਤ ਮਿਹਰਬਾਨੀ।
ਓਕੇ।
Okay okay, thank you, bye bye. ਇਹ ਸਾਡੇ ਭਰਾ ਮਿਲੇ ਸੀ ਪੰਜਾਬ ਹਰਿਆਣੇ ਤੋਂ, ਗੱਲਾਂ ਬਾਤਾਂ ਵਧੀਆ ਕਰਦੇ ਸੀ, ਐਕਸਪੀਰੀਅੰਸ ਬਹੁਤ ਦੱਸਿਆ ਭਰਾਵਾਂ ਨੇ, ਤੇ ਸਰਦਾਰ ਸਾਹਿਬ ਨੇ ਵੀ ਦੱਸਿਆ, ਵੀਰੇ ਦੂਜੇ ਨੇ ਵੀ ਦੱਸਿਆ, ਹਰਿਆਣੇ ਤੋਂ ਆ। ਸਕੂਲ ਦੀਆਂ ਗੱਲਾਂ ਮੈਂ ਕਰਨੀਆਂ ਚਾਹੁੰਦਾ ਸੀ, ਬਟ ਜਿੰਨੀਆਂ ਕੀਤੀਆਂ ਉਹਦੇ ਨਾਲ ਇੰਜੋਏ ਕਰੋ, ਫਨ ਸ਼ਨ ਕਰੋ। ਤੇ ਆਪਾਂ ਅੱਗੇ ਵੀ ਕਿਸੇ ਭਰਾ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਜਿਹੜਾ ਬੰਦਾ ਸਾਡੇ ਫਨ ਦਾ Entertainment ਕਰੇ, ਨਾਲੇ ਸਾਨੂੰ ਇਨਫੋਰਮੇਸ਼ਨ ਦੇਵੇ ਤੇ ਨਾਲ ਸਾਨੂੰ ਕੁਝ ਸਿੱਖਣ ਨੂੰ ਮਿਲੇ। ਆਪਾਂ ਨਵੀਂ ਸਰਚਿੰਗ ਦੇ ਉੱਤੇ ਨਵਾਂ ਬੰਦਾ ਆਪਾਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਲੱਭੀਏ, ਇੱਧਰ ਲੱਭੀਏ, ਮੈਨੂੰ ਲੱਗਦਾ ਇੱਕ ਬੰਦਾ ਸਾਹਮਣੇ ਲੱਗਦਾ, ਆਪਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਜੀ?
ਹੋਰ ਜੀ ਸੁਣਾਓ? ਸਤਿ ਸ੍ਰੀ ਅਕਾਲ ਜੀ।
ਵਧੀਆ ਜੀ, ਚੜ੍ਹਦੀ ਕਲਾ।
ਹੋਰ ਠੀਕ ਠਾਕ? ਤੁਹਾਡੀ ਵੀਡੀਓ ਬਣਦੀ ਪਈ YouTube ਤੇ, ਕੈਮਰਾ ਚੱਲਣ ਦਾ ਕਿ ਮੈਂ ਪਾਸੇ ਕਰ ਲਾਂ?
ਹਾਂਜੀ, ਚੱਲਣ ਦੋ, ਚੱਲਣ ਦੋ, ਕੋਈ ਚੱਕਰ ਨਹੀਂ।
ਵੀਡੀਓ ਬਣਦੀ, ਕੋਈ ਚੱਕਰ ਤਾਂ ਨਹੀਂ?
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਤੇ ਸਭ ਤੋਂ ਪਹਿਲਾਂ ਮੈਨੂੰ ਦੱਸੋ ਤੁਹਾਡਾ ਨਾਂ ਕੀ ਆ?
ਮਨਦੀਪ ਸਿੰਘ ਹੈ ਮੇਰਾ ਨਾਮ।
ਮਨਦੀਪ ਸਿੰਘ, ਤੁਸੀਂ Barcelona ਰਹਿੰਦੇ ਆ?
ਹਾਂਜੀ।
Very good. ਆਪਣਾ ਨਾ ਬ੍ਰਦਰ YouTube ਤੇ ਚੈਨਲ ਬਣਿਆ ਵਾ, ਤਕਰੀਬਨ ਤੁਹਾਨੂੰ ਪਤਾ ਹੋਣਾ ਜੇ ਤੁਸੀਂ YouTube ਤੇ ਵੇਖਦੇ ਆ। ਤੇ ਆਪਾਂ ਭਰਾਵਾਂ ਦੀਆਂ ਇਨਫੋਰਮੇਸ਼ਨ ਦੇਈਦੀ ਆ ਇੱਥੇ ਜਿਹੜੇ ਆਪਣੇ ਭਰਾ ਰਹਿੰਦੇ, ਨਾਲੇ ਆਪਾਂ ਫਨ ਸ਼ਨ ਗੱਲਾਂ ਬਾਤਾਂ ਉਹਨਾਂ ਨਾਲ ਮਾਰੀ ਦੀਆਂ। ਤੇ ਆਈਂ ਹੁਣ ਪਹਿਲਾਂ ਵੀ ਉੱਥੇ ਮੈਂ ਗੱਲਾਂ ਕਰਦਾ ਸੀ, ਸਾਡੇ ਬ੍ਰਦਰ ਮਿਲੇ ਸੀ ਜਰਮਨ ਤੋਂ, ਤੇ ਤੁਸੀਂ ਹੁਣ ਸੈਕਿੰਡ ਮਿਲੇ ਸਾਨੂੰ Spain Barcelona ਤੋਂ, ਹੈ ਯੂਰਪ ਹੀ ਆ।
ਠੀਕ।
ਤੇ ਹੋਰ ਸੁਣਾਓ, ਤੁਹਾਡੀ ਸਿਹਤ ਕਿਵੇਂ, ਠੀਕ ਠਾਕ ਵਧੀਆ ਤੁਸੀਂ?
ਹਾਂਜੀ, ਸਾਰੇ ਚੜ੍ਹਦੀ ਕਲਾ 'ਚ ਨੇ, ਤੁਸੀਂ ਸੁਣਾਓ, ਸਾਰੇ ਠੀਕ ਠਾਕ ਪਰਿਵਾਰ?
ਜੀ ਜੀ ਜੀ, ਵੈਰੀ ਗੁੱਡ, ਬਹੁਤ ਵਧੀਆ। ਤੇ ਇੱਥੇ ਲਾਈਫ ਵਧੀਆ ਚੱਲਦੀ ਤੁਹਾਡੀ?
ਹਾਂਜੀ ਹਾਂ, ਵਧੀਆ, ਮਹਾਰਾਜ ਦੀ ਕਿਰਪਾ ਨਾਲ ਟਾਈਮ ਲੰਘੀ ਜਾਂਦਾ ਹੈ।
ਵੈਰੀ ਗੁੱਡ। ਖੁਸ਼ੀ ਤੁਹਾਡੇ ਮੂੰਹ ਤੇ ਪਹਿਲੀ ਵੇਖੀ, ਨਹੀਂ ਤਾਂ ਬੰਦੇ ਜਦੋਂ ਗੱਲ ਕਰੀਏ ਨਾ ਤੇ ਉਹ ਪਰੇਸ਼ਾਨ ਹੀ ਆ ਵਿਚਾਰੇ ਬਹੁਤ ਜ਼ਿਆਦਾ ਇੱਥੇ।
ਪਰੇਸ਼ਾਨੀ ਫਿਰ ਕੀ ਲੈਣਾ ਜਦੋਂ ਫਿਰ ਆਪਣਾ ਹਨਾ, ਜਦੋਂ ਜਦੋਂ ਮਾਂ ਪਿਓ ਨੇ ਸਾਰਾ ਕੁਝ ਪਿੱਛੇ ਵੇਚ ਬਚਾ ਦਿੰਦੇ ਨੇ, ਫਿਰ ਉੱਦਾਂ ਦੇ ਆਪਣੀ ਮਿਹਨਤ ਕਰੋ।
ਬਿਲਕੁਲ
ਮਾਂ ਪਿਓ ਨੇ ਇੰਨਾ ਸਟਰਗਲ ਕੀਤਾ ਪਿੱਛੇ, ਦਿਹਾੜੀਆਂ ਕਰ ਕਰਕੇ ਜੋ ਦੁੱਕੀ ਤਿੱਕੀ ਜੋੜੀ ਹੁੰਦੀ ਏ, ਉਹ ਧੀ ਪੁੱਤ ਨੂੰ ਲਾ ਕੇ ਬਾਹਰ ਭੇਜ ਦਿੰਦੇ ਨੇ, ਤੇ ਫਿਰ ਸਾਡਾ ਵੀ ਫਰਜ਼ ਬਣਦਾ ਉਹਨਾਂ ਨੂੰ ਵਿਆਜ ਸਣੇ ਮੋੜੀਏ ਮਾਂ ਪਿਓ ਨੂੰ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਹੁਤ ਵੱਡੀ ਆ।
ਹਾਂਜੀ, ਟੈਨਸ਼ਨ ਲਵਾਂਗੇ, ਆਪਣਾ ਰੋਗ ਲਵਾਂਗੇ, ਇੱਥੇ ਕੀ ਮਾਂ ਪਿਓ ਤੋਂ ਪਿੱਛੇ ਰਹਿ ਗਿਆ। ਇੱਥੇ ਆਪਾਂ ਹੀ ਆਪਸ 'ਚ ਜਿਹੜੇ ਮਿਲ ਲੈਣੇ ਆ ਭੈਣ ਭਰਾ, ਇਹੀ ਇੱਥੇ।
ਜੀ ਜੀ ਜੀ, ਇਹੀ ਸਹਾਰਾ ਇੱਕ ਦੂਜੇ ਨੂੰ।
ਹਾਂਜੀ,
ਇਹਦੇ ਨਾਲ ਹੀ ਆਪਣਾ ਚੈਨਲ ਆ YouTube ਤੇ, ਵਿਚਾਰੇ ਭਰਾ ਮਿਲਦੇ ਆ।
ਸਹੀ ਗੱਲ ਹੈ। ਤੁਸੀਂ ਮੈਂ ਦੇਖਿਆ ਵੀ ਹੋਇਆ ਤੁਹਾਡਾ ਚੈਨਲ, ਤੁਸੀਂ ਐਡਾਂ ਪਾਉਂਦੇ ਹੋ, ਬਿਲਕੁਲ ਸਹੀ ਪਾਉਂਦੇ ਹੋ।
ਬਹੁਤ ਵਧੀਆ ਜਿਹੜੀਆਂ ਤੁਸੀਂ। ਜੀ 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 ਜੀ, thank you, thank
ਹਾਂ, ਤੇ ਜੋ ਲੋਕਾਂ ਨੂੰ ਤੁਸੀਂ ਗਾਈਡ ਕਰਦੇ ਹੋ, ਅਸੀਂ ਵੀ ਇੱਥੇ ਚਲੋ ਸਟਰਗਲ ਕਰ ਰਹੇ ਹਾਂ, ਤਿੰਨ ਚਾਰ ਪੰਜ ਸਾਲ ਹੋ ਗਏ ਨੇ, ਸਾਰਾ ਕੁਝ ਵੇਖ ਵੇਖੀਦਾ ਤੇ ਆ ਕੇ ਇੱਥੋਂ ਜ਼ਿੰਦਗੀ ਨਵੀਂ ਸ਼ੁਰੂ ਕਰਨੀ ਪੈਂਦੀ ਹੈ।
ਜੀ
ਚੌਦਾਂ ਪੰਦਰਾਂ ਲੱਖ ਰੁਪਈਆ ਲਾ ਕੇ ਨਾ ਤੇ ਰੜੇ ਮੈਦਾਨ ਤੇ ਬੰਦਾ ਏਅਰਪੋਰਟ ਤੋਂ ਸੜਕ ਤੇ ਆ ਜਾਂਦਾ ਹੈ,
ਜੀ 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 ਜੀ, ਮੈਂ ਓਕੇ ਓਕੇ,
ਤੇ ਆ ਕੇ ਫਿਰ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਪੈਂਦੀ, ਜਿਹੜਾ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਹੈ।
ਜ਼ੀਰੋ ਤੋਂ ਜ਼ੀਰੋ ਤੋਂ ਸਟਾਰਟ ਕਰਦਾ।
ਏ ਤੋਂ ਲੈ ਕੇ ਜ਼ੈਡ ਤੱਕ ਬੰਦੇ ਨੂੰ ਆਪ ਹੀ ਆਪਣਾ ਸਾਰਾ ਕੁਝ ਪ੍ਰੋਪਰ ਕਰਨਾ ਪੈਂਦਾ ਹੈ। ਕੋਈ ਵੀ ਕੋਈ ਨਹੀਂ ਇੱਥੇ ਕਿਸੇ ਦਾ ਬਣਦਾ, ਆਪ ਹੀ ਆਪਣੀਆਂ ਹੱਡੀਆਂ ਤੇ ਖੜਾ ਹੋਣਾ ਪੈਂਦਾ ਹੈ।
ਜੀ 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 ਜੀ। ਤੇ ਜੀ ਸਰ ਜੀ, ਤੁਸੀਂ ਇਹ ਦੱਸ ਸਕਦੇ ਮੈਨੂੰ ਤੁਹਾਡੀ ਇੰਡੀਆ ਤੋਂ ਸਟੱਡੀ ਕਿੰਨੀ ਸੀ, ਆਈਡੀਆ ਕੋਈ?
ਸਟੱਡੀ ਮੈਂ ਤੇ ਚਲੋ ਘਰ ਦੇ ਹਾਲਾਤ ਮਾੜੇ ਸੀਗੇ, ਘਰੇ ਸਟੱਡੀ ਨਹੀਂ ਮੇਰੀ ਇੰਨੀ ਹੈਗੀ।
ਕੋਈ ਦਸਵੀਂ ਬਾਰ੍ਹਵੀਂ ਕਲਾਸ ਹੋਣੀ?
ਸੱਤ ਸੱਤਵੀਂ ਅੱਠਵੀਂ ਦੇ ਵਿੱਚੋਂ ਮੈਂ ਹਟ ਗਿਆ ਸੀਗਾ।
ਜੀ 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 ਚਲੋ,
ਹਾਂਜੀ, ਤੇ ਸਟੱਡੀ ਨਹੀਂ, ਮੈਂ ਫਿਰ ਘਰ ਆਪਣੇ ਡੈਡੀ ਆਪਣੇ ਘਰ ਦਾ ਸਰਕਲ ਸਾਂਭ ਲਿਆ ਸੀਗਾ, ਜੋ ਵੀ ਜਿੰਨਾ ਕੁ ਕੰਮ ਹੁੰਦਾ ਸੀ ਨਾਲ।
ਜੋ ਜ਼ਿੰਮੇਵਾਰੀ ਸੀ ਸਾਂਭ ਲਈ ਟਾਈਮ ਨਾਲ, ਇਹ ਵੀ ਵਧੀਆ ਕੀਤਾ ਤੁਸੀਂ।
ਹਾਂ ਹਾਂ ਸਹੀ। ਹੂੰ, ਫਿਰ ਨਹੀਂ ਉੱਥੇ ਸਰਦਾ ਨਹੀਂ ਸੀ, ਚਲੋ ਆਪਣਾ ਕੋਈ ਜੋੜ ਜੋੜ ਕੇ ਫਿਰ ਜੋ ਵੀ ਮਾਂ ਪਿਓ ਨੇ ਹਨਾ, ਮਾਂ ਹੀ ਇੱਕ ਹੁੰਦੀ ਜਿਹੜੀਆਂ ਵਾਲੀਆਂ ਵੇਚ ਕੇ ਪੁੱਤ ਨੂੰ ਚੜਾ ਦਿੰਦੀ ਜਹਾਜ਼ ਤੇ, ਕਿੱਡਾ ਜਿਗਰਾ ਮਾਂ ਦਾ।
ਜੀ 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 ਹਾਂ। ਇਹ ਇਹ ਜਿਹੜਾ ਬ੍ਰਦਰ ਰੁਕੇ, ਇਹ ਜਿਹੜਾ ਕਿੱਸਾ ਨਾ ਵਾਲੀਆਂ ਵੇਚ ਕੇ ਮਾਂ ਨੇ ਪੁੱਤ ਬਾਹਰ ਚੜਾਤਾ, ਇਹ ਕਈ ਜਾਣਿਆਂ ਦਾ ਹੋਊਗਾ। ਤੁਸੀਂ ਵੀਡੀਓ ਵੇਖਦੇ ਆ, ਕਈ ਸਾਡੇ ਭਰਾਵਾਂ ਨੂੰ ਆਪਦੀਆਂ ਯਾਦਾਂ ਆਉਂਦੀਆਂ ਹੋਣਗੀਆਂ। ਬੇਸ਼ੱਕ ਤੁਸੀਂ ਆਪਦੇ ਦੋਸਤਾਂ ਨਾਲ ਸ਼ੇਅਰ ਨਹੀਂ ਕਰਦੇ, ਤੁਹਾਡੇ ਦਿਲ ਦੇ ਵਿੱਚ ਗੱਲਾਂ ਸੱਚ ਸਾਬਤ ਹੋਣਗੀਆਂ ਵੀ ਜਿਹੜੀਆਂ ਮਾਵਾਂ ਨੇ ਸਾਨੂੰ ਬਾਹਰ ਭੇਜਿਆ, ਉਹਨਾਂ ਨੇ ਵਾਲੀਆਂ ਵੇਚੀਆਂ, ਕਿਹੜੇ ਕਿਹੜੇ ਸਬਰ ਕੀਤੇ। ਬ੍ਰਦਰ ਸਾਡਾ ਉਹਨਾਂ ਬਾਰੇ ਗੱਲ ਕਰ ਰਿਹਾ। ਗੱਲਾਂ ਇਹ ਬੜੀਆਂ ਸਮਝਣ ਵਾਲੀਆਂ ਤੇ ਇਹਨਾਂ ਗੱਲਾਂ ਤੋਂ ਸਾਨੂੰ ਸਿੱਖਣ ਨੂੰ ਹੀ ਬੜਾ ਕੁਝ ਮਿਲਦਾ ਤੇ ਐਕਸਪੀਰੀਅੰਸ ਹੁੰਦਾ ਬੰਦਿਆਂ ਨੂੰ। ਇਹਨਾਂ ਗੱਲਾਂ ਨੂੰ ਸਮਝਿਆ ਕਰੋ ਤੇ ਗੱਲਾਂ ਸੱਚ ਬੋਲਦੇ ਪਏ, ਜੋ ਆਪਾਂ ਚੈਨਲ ਤੇ ਬੋਲਦੇ ਉਹਨਾਂ ਦੇ ਨਾਲ ਦੀਆਂ ਗੱਲਾਂ ਕਰਦੇ ਪਏ ਆ। ਹਾਂਜੀ।
ਮੈਨੂੰ ਇਹ ਗੱਲਾਂ ਕਰਦਿਆਂ ਮੈਨੂੰ ਨਾ ਆਪਣੀ ਦਾਦੀ ਦੀ ਯਾਦ ਆ ਰਹੀ ਏ।
ਹਾਂ।
ਉਹਨੇ ਜਿੱਦਾਂ ਨਾ ਪੈਨਸਲ ਮਿਲਣੀ, ਤੁਹਾਨੂੰ ਪਤਾ ਇੰਡੀਆ 'ਚ ਸੱਤ ਅੱਠ ਸੌ ਰੁਪਈਆ ਜਿੰਨਾ ਵੀ ਮਿਲਦਾ ਤੇ ਉਹਨੂੰ ਜਦੋਂ ਮਿਲਣੀ ਤੇ ਉਹਨੇ ਪੁਰਾਣੇ ਬਜ਼ੁਰਗ ਨੇ ਜਿਹੜੇ, ਤੇ ਉਹ ਕੰਨੀ ਦੇ ਵਿੱਚ ਬੰਨ੍ਹ ਕੇ ਰੱਖ ਲੈਂਦੇ ਨੇ ਪੈਸਿਆਂ ਨੂੰ।
ਹਾਂ। ਹਾਂ। ਹਾਂ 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 ਚੁੰਨੀ ਦੀ।
ਤੇ ਹਾਂ, ਚੁੰਨੀ ਦੇ ਵਿੱਚ ਨਾ ਸ਼ਾਲ 'ਚ ਚਾਹੇ ਚੁੰਨੀ ਦੀ ਉਹਦੇ 'ਚ ਗੰਢ ਮਾਰ ਕੇ ਰੱਖ ਲੈਂਦੇ ਨੇ, ਪੁਰਾਣੀਆਂ ਬਜ਼ੁਰਗਾਂ ਦੀ ਆਦਤ ਏ।
ਹਾਂ ਹਾਂ
ਤੇ ਉਹ ਉੱਦਾਂ ਨਾ ਮੈਂ ਜਦੋਂ ਬਾਹਰ ਆਣ ਲੱਗਾ, ਚਲੋ ਘਰ ਦੇ ਵਿੱਚ ਇੰਨਾ ਕਿਹੜਾ ਹੁੰਦਾ ਸਰਕਲ, ਕੋਈ ਮੱਝਾਂ ਵੇਚੀਆਂ, ਕੁਝ ਆਪਣਾ ਟੋਕਾ ਵੇਚਿਆ, ਇੱਦਾਂ ਜੋ ਸੰਦ ਆਪਾਂ ਜ਼ਿਮੀਂਦਾਰੀ ਜੋਗੇ ਬਣਾਈਦਾ, ਫਿਰ ਪੈਸਿਆਂ ਦਾ ਨਹੀਂ ਹੀਲਾ ਬਣਦਾ, ਤੇ ਉਹ ਮੱਝਾਂ ਵੀ ਵੇਚ ਕੇ ਪ੍ਰੋਪਰ ਆਪਣਾ ਵੇਚ ਕੇ ਆਪਣਾ ਪਿਓ ਦਾ ਹਨਾ ਕਿੱਡਾ ਜਿਗਰਾ ਹੁੰਦਾ ਤੇ ਆਪਾਂ ਨੂੰ ਜਹਾਜ਼ ਚੜ੍ਹਾ ਦਿੰਦਾ।
ਜੀ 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 ਹਾਂ ਹਾਂ ਹਾਂ
ਜੋ ਵੀ ਉਹ ਆਪਣੇ ਪਾਟੇ ਕੱਪੜੇ ਪਾ ਕੇ ਆਪਣਾ ਵੇਲੋ ਆਪਣੇ ਘਰ ਦੇ ਵਿੱਚ ਟਾਈਮ ਪਾਸ ਕਰਦੇ ਨੇ।
ਜੀ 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 ਜੀ
ਤੇ ਮਾਤਾ ਨੇ ਜੋ ਸਾਂਭਿਆ ਹੁੰਦਾ ਨਾ ਘਰੇ, ਤੇ ਉਹ ਜਦੋਂ ਆਪਾਂ ਬਾਹਰ ਆਈਦਾ ਤੇ ਉਹ ਸਾਰਾ ਕੁਝ ਜਦੋਂ ਮੈਨੂੰ ਥੋੜ੍ਹੇ ਯਾਦ ਆਏ ਨੇ ਤੇ ਮੈਨੂੰ ਉਹਨੇ ਪੈਸੇ ਦਿੱਤੇ ਨੇ।
ਜੀ
ਅਜੇ ਵੀ ਮੇਰੀ ਦਾਦੀ ਮੇਰੀ ਆ ਦੁਨੀਆ ਤੋਂ ਟੁਰ ਗਈ ਏ, ਤੇ ਉਹ ਅਜੇ ਬੈਗ ਮੇਰੇ ਕਿੱਟ ਦੇ ਵਿੱਚ ਅਜੇ ਵੀ ਪੈਸੇ ਪਏ ਨੇ।
ਓਹੋ, ਹੋਏ ਹੋਏ ਹੋਏ, ਅੱਜ ਸਾਂਭੇ ਪਏ ਆ।
ਤਿੰਨ ਹਾਂ ਤਿੰਨ ਸਾਲ ਹੋ ਗਏ ਨੇ।
ਹਾਏ ਲੈ ਲਓ।
ਤੇ ਉਹ ਜਦੋਂ ਮੈਂ ਬਾਹਰ ਪੈਸੇ ਘਟਦੇ ਪਏ ਸੀਗੇ, ਉਹਨੇ ਵੀ ਵੀਹ ਹਜ਼ਾਰ ਰੁਪਈਆ ਕੁਝ ਵੀ ਸਾਂਭ ਕੇ ਰੱਖਿਆ ਹੋਇਆ ਸੀਗਾ।
ਹਾਂ ਹਾਂ
ਉਹ ਕਰਦੀ ਮੈਂ ਕੋ ਤੇਰੇ ਡੈਡੀ ਦੇ ਜਿੱਦਾਂ ਦਾਦਾ ਜੀ ਤੂੰ ਕਦੇ ਪੰਜ ਸੌ ਕੱਢ ਲਿਆ, ਕਦੇ ਇੱਦਾਂ ਕੱਢ ਲਿਆ, ਉਹ ਆਪਣੀ ਤਨਖਾਹ 'ਚੋਂ ਕੱਢ ਕੇ ਤੇ ਉਹਨਾਂ ਨੂੰ ਸਾਂਭ ਕੇ ਰੱਖਿਆ ਹੀ ਉਹਨੇ।
ਹਾਂ ਜੋੜਦੇ ਰਹੇ। ਅੱਜ ਤੁਹਾਡੇ ਕੋਲ ਪੈਸੇ ਇੱਥੇ ਪਏ, ਤੁਹਾਨੂੰ ਕੀ ਲੱਗਦਾ?
ਹਾਂ,
ਐਂ ਲੱਗਦਾ ਨਾ ਵੀ ਤੁਹਾਡੀ ਬੇਬੇ ਦਾਦੀ ਤੁਹਾਡੇ ਨਾਲ ਹੀ ਲੱਗਦੇ ਆ?
ਉਹ ਜਦੋਂ ਮੈਂ ਪੈਸੇ ਜਦੋਂ ਕੱਢਦਾ ਤੇ ਮੈਨੂੰ ਉਹਦੇ ਪੈਸਿਆਂ ਨੂੰ ਹੱਥ ਲੱਗਾ ਹੋਇਆ ਤੇ ਉਹ ਮੇਰੇ ਨਾਲ ਹੀ ਰਹਿੰਦੀ ਚੌਵੀ ਘੰਟੇ।
ਹਾਂ ਜੀ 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 ਜੀ
ਹਾਂ, ਉਹ ਦਿਖਦੀ ਨਹੀਂ ਹੈਗੀ, ਰਹਿੰਦੇ ਮਾਂ ਪਿਓ ਆਪਣੇ ਮੋਢਿਆਂ ਨਾਲ ਹੀ ਨੇ।
ਬਿਲਕੁਲ ਬਿਲਕੁਲ। ਤੁਹਾਨੂੰ ਇਹ
ਤੇ ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਦਿੱਤਾ ਸੀਗਾ ਏਜੰਟ ਨੂੰ ਪਾਸਪੋਰਟ, ਅਠਾਰਾਂ 'ਚ ਦਿੱਤਾ ਸੀਗਾ ਤੇ ਉੱਨੀ ਦੇ ਵਿੱਚ ਮੇਰਾ ਜਨਵਰੀ ਦੇ ਵਿੱਚ ਦੂਜੇ ਮਹੀਨੇ 'ਚ ਮੇਰਾ ਕੰਮ ਬਣ ਗਿਆ ਸੀਗਾ Spain.
ਹੂੰ ਹੂੰ ਵੈਰੀ ਗੁੱਡ, Spain ਦਾ ਕੰਮ ਬਣ ਗਿਆ ਜੀ।
ਹਾਂਜੀ, ਤੇ ਫਿਰ ਅਸੀਂ ਜੋ ਕੁਝ ਹੈ ਸੀਗਾ ਘਰੇ, ਤੁਹਾਨੂੰ ਪਤਾ ਕਿੱਥੇ ਕੈਸ਼ ਇੰਨਾ ਪਿਆ ਹੁੰਦਾ ਚੌਦਾਂ ਪੰਦਰਾਂ ਲੱਖ, ਮੱਝਾਂ ਵੀ ਵੇਚੀਆਂ, ਟੋਕਾ ਵੀ ਵੇਚਿਆ, ਸਾਰਾ ਕੁਝ।
ਬਿਲਕੁਲ ਬਿਲਕੁਲ।
ਮਾਂ ਦੀਆਂ ਜਿਹੜੀਆਂ ਸੋਹਣੀਆਂ ਵਾਲੀਆਂ ਪਹਿਲਾਂ ਵੀ ਮੈਂ ਦੱਸਿਆ, ਤੇ ਜੋ ਉਹਨਾਂ ਨੇ ਹਨਾ ਦਾਦਾ ਜੀ ਨੇ ਵੀ ਬੈਂਕ ਦੇ ਵਿੱਚ ਜੋ ਪੂੰਜੀ ਸਾਂਭ ਕੇ ਰੱਖੀ ਸੀਗੀ ਤੇ ਮੰਮੀ ਡੈਡੀ ਨੇ ਵੀ ਉਹ ਇਕੱਠੇ ਕਰਕੇ ਫਿਰ ਫਿਰ ਦੋ ਹਜ਼ਾਰ ਉੱਨੀ ਚ ਦੂਜੇ ਮਹੀਨੇ ਮੈਂ ਇੱਥੇ ਆ ਗਿਆ ਸੀਗਾ।
ਹਾਏ ਹਾਂ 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 ਹੂੰ ਹੂੰ ਜੀ ਜੀ ਜੀ
ਸ਼ੁਰੂ 'ਚ ਦਿੱਕਤ ਬਹੁਤ ਆਈ ਸੀਗੀ, ਦੋ ਤਿੰਨ ਮਹੀਨੇ ਜੀ ਨਹੀਂ ਲੱਗਦਾ ਹੈਗਾ ਤੇ ਪਿੰਡ ਦੀ ਯਾਦ ਆਣੀ, ਉੱਥੇ ਐਸ਼ ਹੀ ਇੱਥੇ ਆ ਕੇ ਤੁਹਾਨੂੰ ਪਤਾ ਬਾਰਾਂ ਮਹੀਨੇ ਤੀਹ ਦਿਨ ਕੰਮ ਕਰਨਾ ਪੈਂਦਾ।
ਜੀ ਜੀ ਹਾਂ ਕੰਮ ਹੀ ਕਰਨਾ ਪੈਂਦਾ।
ਹਾਂ, ਤੇ ਫਿਰ ਜਹਾਜ਼ 'ਚੋਂ ਜਦੋਂ ਨਿਕਲੇ ਨਾ ਤੇ ਜ਼ੀਰੋ ਤੋਂ ਰੜੇ ਮੈਦਾਨ ਤੇ ਡਿੱਗੇ ਤੇ ਜ਼ੀਰੋ ਤੋਂ ਜ਼ਿੰਦਗੀ ਸਟਾਰਟ ਕੀਤੀ ਸੀ।
ਹੂੰ।
ਜੇ ਅੱਜ ਰੋਟੀ ਜੋਗੇ ਹੋਏ ਆ, ਗੁਰੂ ਗ੍ਰੰਥ ਸਾਹਿਬ ਨੇ ਕੀਤਾ ਤੇ ਮਾਂ ਪਿਓ ਦੀਆਂ ਅਰਦਾਸਾਂ ਨੇ ਤੇ ਵਾਹਿਗੁਰੂ ਦੀ ਮਿਹਰ ਹੈ।
ਜੀ ਜੀ ਜੀ
ਹੁਣ ਮੈਂ ਤੁਹਾਡਾ YouTube channel ਵੀ ਦੇਖਣਾ ਹੁੰਦਾ, ਤੁਸੀਂ ਜਿਹੜੀ ਐਡ ਪਾਉਂਦੇ ਹੋ ਨਾ, ਬਿਲਕੁਲ ਸਹੀ ਪਾਉਂਦੇ ਹੋ ਹਾਲਾਤਾਂ ਤੇ ਜਿਹੜੇ।
ਜੀ ਜੀ, thank you. ਇਹ ਦੇਖੋ, ਇਹ ਬ੍ਰਦਰ ਕੋਲ ਆਪ ਨੂੰ ਕਿੰਨੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ। ਜਿਹੜੀ ਗੱਲ ਚੰਗੀ ਹੁੰਦੀ ਉਹ ਰੱਖ ਲਿਆ ਕਰੋ, ਜਿਹੜੀ ਗੱਲ ਨਹੀਂ ਚੰਗੀ ਹੁੰਦੀ ਉਹ ਤੁਹਾਡੀ ਮਰਜ਼ੀ ਆ। ਤੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਵੀਡੀਓ ਜੇ ਤੁਹਾਡੇ ਕੰਮ ਨਹੀਂ ਆਉਂਦੀ, ਮੈਂ ਹਰ ਵਾਰ ਬੇਨਤੀ ਕਰਦਾ ਤੇ ਅੱਗੇ ਕਿਸੇ ਨੂੰ ਸ਼ੇਅਰ ਕਰ ਦਿਆ ਕਰੋ। ਤੇ ਵੀਰੇ ਤੋਂ ਆਪਾਂ ਹੁਣ ਲੈਣੇ ਇਜਾਜ਼ਤ, ਆਪਾਂ ਗਾਂਹ ਵੀ ਨਹੀਂ ਗਾਂਹ ਕਿਸੇ ਨਾਲ ਗੱਲਬਾਤ ਕਰਦੇ ਆ। ਤੇ ਮਨਦੀਪ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ।
ਬਹੁਤ ਧੰਨਵਾਦ।
ਤੇ
ਤੇ ਭਾਜੀ ਜਿਹੜੇ ਇਹਨਾਂ ਦੇ YouTube channel ਨੂੰ ਸਪੋਰਟ ਕਰਿਆ ਕਰੋ ਇਹਨਾਂ ਦੀ।
ਤੇ ਤੁਸੀਂ ਦੱਸੋ ਸਰ ਜੀ, ਤੁਹਾਡਾ ਕੀ ਨਾਮ?
ਮੇਰਾ ਨਾਮ ਹਰਵਿੰਦਰ ਸਿੰਘ।
ਹਰਵਿੰਦਰ ਸਿੰਘ, ਇੰਡੀਆ ਤੋਂ ਤੁਸੀਂ?
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਇੰਡੀਆ? ਮਾੜਾ ਮੋਟਾ ਅੱਜ।
ਮੈਂ ਜਲੰ ਜਲੰਧਰ ਦੇ ਲਾਗੇ ਪਿੰਡ ਆ ਚਾਨੀਆਂ, ਅਸੀਂ ਦੋਨੇ ਇੱਕੋ ਪਿੰਡ ਤੋਂ ਹੀ ਆ।
ਹਰ ਹਰਵਿੰਦਰ ਸਿੰਘ ਜਲੰਧਰ ਤੋਂ।
ਹਾਂਜੀ ਹਾਂਜੀ।
ਤੇ ਤੁਸੀਂ ਬ੍ਰਦਰ ਕੀ ਨਾਮ?
ਮੇਰਾ ਚਰਨਜੀਤ ਸਿੰਘ।
ਕਿੱਥੋਂ ਤੁਸੀਂ ਇੰਡੀਆ ਤੋਂ?
ਜਲੰਧਰ ਤੋਂ ਮੈਂ।
Very good. Jalandhar ਵਾਲੇ ਬੰਦੇ ਸਾਡੇ ਬਹੁਤ ਬਾਹਰ ਆਏ ਆ।
ਮਿੱਠਾ ਬਹੁਤ ਆਏ ਆ।
ਤੇ ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ ਸੀ ਇੰਡੀਆ?
ਮੈਂ ਪਲੱਸ ਟੂ ਕੀਤੀ ਹੋਈ ਆ।
ਕਿਹੜੇ ਸਬਜੈਕਟਾਂ ਨਾਲ?
ਮੈਂ ਆਰਟਸ ਹੀ ਕੀਤੀ ਹੋਈ ਆ।
ਆਰਟਸ ਕੀਤੀ। ਤੇ ਕੋਈ ਗੇਮ ਗੂਮ ਵੀ ਰੱਖੀ ਸੀ?
ਉਹ ਸਕੂਲ ਟਾਈਮ ਖੇਡਦੇ ਹੁੰਦੇ ਹਾਕੀ। ਹਾਂ, ਹਾਕੀ ਬਥੇਰੀ ਉੱਥੇ ਡਿਸਟ੍ਰਿਕਟ ਲੈਵਲ ਤੇ ਵੀ ਖੇਡੇ ਹੋਏ ਆ ਹਾਕੀ।
ਹਾਕੀ ਯਾਦ ਆਉਂਦੀ ਹਾਕੀ ਦੀ ਅੱਜ?
ਉਹ ਆਪਣੇ ਹੁੰਦੀ ਮਸ਼ਹੂਰ ਹਾਕੀ ਸੀ ਉਦੋਂ ਸਾਡੇ ਪਿੰਡ 'ਚ, ਅਹ ਜਿੱਦਾਂ ਸਰੀ ਹੋ ਗਿਆ ਅਹ ਤੇ ਸਾਡਾ ਪਿੰਡ ਹੋ ਗਿਆ ਸ਼ੰਕਰ, ਸੰਸਾਰਪੁਰ ਹੋ ਗਿਆ, ਇਹ ਸਾਰੇ ਹਾਕੀ ਖੇਡਦੇ ਸੀਗੇ।
ਹਾਂ ਜੀ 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 ਹਾਂ ਜੀ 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 ਜੀ। ਤੇ ਇਹਦੇ ਜਦੋਂ ਹਾਕੀ ਖੇਡਦੇ ਕੋਈ ਕਿੱਸਾ ਯਾਦ ਹੈਗਾ ਤੁਹਾਡਾ, ਹਾਸੇ ਦਾ ਹੋਵੇ ਕੋਈ ਕਿੱਸਾ ਜਾਂ ਕੋਈ ਤੁਹਾਡੀ ਕੋਈ ਖੁਸ਼ੀ ਦੀ ਗੱਲ ਹੋਵੇ ਜਿਹੜੀ ਤੁਹਾਨੂੰ ਅੱਜ ਵੀ ਕਹਿੰਦੇ ਯਾਰ ਉਹ ਕੇਵ ਦਾ ਟਾਈਮ ਹੁੰਦਾ ਸੀ, ਕੋਈ ਗੱਲ ਯਾਦ ਆਉਂਦੀ ਹੋਵੇ?
ਟਾਈਮ ਹੀ ਬੜਾ ਹੋ ਗਿਆ।
ਹਾਸੇ ਦੀ ਗੱਲ ਇਹ ਤਾਂ ਵੀ ਇੱਕ ਵਾਰੀ ਮੈਂ ਆਪਣੇ ਸੀਨੀਅਰ ਨੂੰ ਤਿੰਨ ਡੋਜ਼ ਮਾਰੇ ਸੀਗੇ, ਉਹ ਮੈਨੂੰ ਚੇਤੇ ਆ ਹਾਲੇ ਤੱਕ ਵੀ ਉਹਨੇ ਵੀ ਮੈਨੂੰ, ਹਾਂ ਨਹੀਂ, ਸੀਨੀਅਰ ਸੀ ਮੇਰੇ ਤੋਂ ਕਾਫੀ ਵੱਡਾ ਸੀਗਾ ਤੇ ਮੈਂ ਤਾਂ ਉਦੋਂ ਅੱਠਵੀਂ ਨੌਵੀਂ ਚ ਪੜ੍ਹਦਾ ਸੀਗਾ।
ਹਾਂ, ਬਿਲਕੁਲ, ਉਹ ਆਕੜਦਾ ਹੋਣਾ ਪਹਿਲਾਂ ਬਾਲਾ। ਜੀ ਜੀ ਜੀ
ਉਹ ਮੈਂ ਅਹ, ਵੀ ਤਿੰਨ ਕੁ ਡੋਜ਼ ਮਾਰੇ ਸੀ ਤੇ ਉਸ ਤੋਂ ਬਾਅਦ ਉਹ ਜਦੋਂ ਤਿੰਨ ਡੋਜ਼ ਮਾਰੇ ਉਹਨੂੰ, ਮੈਂ ਉਹਨੇ ਰੋਕ ਕੇ ਫਿਰ ਮੈਨੂੰ ਬਾਹਰੋਂ ਸ਼ਾਬਾਸ਼ ਦਿੱਤੀ, ਕਹਿੰਦਾ ਬਹੁਤ ਵਧੀਆ ਖੇਡਦਾ ਤੂੰ।
ਜੀ। Very good, very good, very. ਉਹ ਤੁਹਾਡਾ ਮੂਵਮੈਂਟ ਸੀ ਬੜੀ ਖੁਸ਼ੀ ਵਾਲਾ।
ਆਹ ਬੜੀ ਖੁਸ਼ੀ ਜਿਹੜਾ ਸੀ।
ਤੇ ਮੈਰਿਜ ਇੰਡੀਆ ਕਰਾਏ ਤੁਸੀਂ?
ਹਾਂਜੀ ਹਾਂਜੀ।
Very good. ਤੇ ਜਿਹੜਾ ਹੁਣ ਕੋਈ ਖੁਸ਼ੀ ਖੁਸ਼ ਰਹਿਣ ਦਾ ਤਰੀਕਾ ਆਈਡੀਆ ਹੈ ਤੁਹਾਡੇ ਕੋਲ ਕੋਈ? ਜਿਹੜੇ ਮੁੰਡੇ ਹੁਣ ਤੇ ਡਿਪਰੈਸ਼ਨ ਜਾਂ ਜਾਂ ਗੱਲਾਂ ਬਾਤਾਂ 'ਚ ਬੰਦੇ ਟੈਨਸ਼ਨ ਹੋਏ, ਕੀ ਕਰਨਾ ਚਾਹੀਦਾ, ਕੀ ਸੋਚਣਾ ਚਾਹੀਦਾ? ਤੁਹਾਡਾ ਤਜਰਬਾ ਕੁਛ ਜੋ ਵੀ ਤੁਹਾਨੂੰ ਚੰਗਾ ਲੱਗਦਾ।
ਮੈਂ ਤਾਂ ਕਹਿੰਦਾ ਵੀ ਆਪਣੇ ਆਪ ਨੂੰ ਥੋੜਾ ਬਿਜ਼ੀ ਰੱਖੋ,
ਜੀ
ਕੰਮ ਕਰੋ।
ਕੰਮ ਕਰੋ, ਥੋੜਾ ਬਿਜ਼ੀ ਰੱਖੋ ਆਪਣੇ ਆਪ ਨੂੰ।
ਜੀ।
ਤੇ ਹੁਣ ਜਿਹੜਾ ਵੀ ਸਾਰੇ ਹੁਣ ਕਰ ਰਹੇ ਨੇ, ਥੋੜਾ ਇੱਕ ਘੰਟਾ ਕੱਢ ਕੇ ਥੋੜਾ ਮੈਡੀਟੇਸ਼ਨ ਕਰ ਲਓ, ਕੋਈ sport, ਕੋਈ exercise ਕਰ ਲਓ ਜਾਂ ਥੋੜੀ ਰਨਿੰਗ ਕਰ ਲਓ, ਉਹ ਠੀਕ ਹੈ।
Very good, very good, very good. ਜੀ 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 Very good. ਕੋਈ ਤੁਹਾਡਾ ਜਿਹੜਾ ਸਕੂਲ ਹੁੰਦਾ ਸੀ ਪਲੱਸ ਵਨ ਟੂ ਦਾ, ਕੁੜੀਆਂ ਮੁੰਡਿਆਂ ਦਾ ਇਕੱਠਾ ਸੀ ਕਿ ਇਕੱਲਿਆਂ ਦਾ ਸੀ ਤੁਹਾਡਾ ਮੁੰਡਿਆਂ ਦਾ?
ਮੈਂ <laughs> ਜਿਹੜਾ ਉਹ ਦਸ ਕੀਤੀਆਂ ਉਹ ਤਾਂ ਮੈਂ ਫਿਰ ਸਕੂਲ 'ਚ ਕੀਤੀਆਂ, ਉਹ ਤਾਂ ਕੁੜੀ ਮੁੰਡੇ ਇਕੱਠੇ ਹੁੰਦੇ ਸੀਗੇ।
ਇਕੱਠੇ ਹੁੰਦੇ
ਤੇ ਜਿਹੜੀ ਮੈਂ ਪਲੱਸ ਟੂ ਕੀਤੀ ਉਹ ਮੈਂ ਨਕੋਦਰ ਕੀਤੀ ਸੀਗੀ ਆਪਣੇ ਡੀਏਵੀ ਕਾਲਜ ਤੋਂ।
ਜੀ। D A V college, very good, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਬ੍ਰਦਰ ਚਰਨਜੀਤ ਜੀ, ਤੁਸੀਂ ਕਿੰਨੀਆਂ ਕਲਾਸਾਂ ਪੜ੍ਹੇ?
ਮੈਂ ਦਸ ਪੜ੍ਹਿਆ ਹੈ।
ਦਸ।
ਦਸ ਨੂੰ ਮੈਟ੍ਰਿਕ ਵੀ ਆਖਦੇ ਹੁੰਦੇ ਆਪਣਾ।
ਮੈਟ੍ਰਿਕ ਵੀ ਆ, ਮੈਟ੍ਰਿਕ ਮੈਟ੍ਰਿਕ ਵੀ ਆ ਗਿਆ।
ਆਹ ਉਹ ਮੈਟ੍ਰਿਕ ਜਿਹੜਾ ਇਦਾਂ ਹੋ ਜਾਂਦਾ ਵੀ ਪਤਾ ਨਹੀਂ ਕੀ ਕੀਤਾ।
ਹਾਂ, ਪਤਾ ਨਹੀਂ ਕਈਆਂ ਨੂੰ ਸਮਝ ਨਹੀਂ ਲੱਗਦੀ ਨਾ।
ਮੈਟ੍ਰਿਕ ਕਹਿ ਰਹੀ ਅਗਲਾ ਕਹਿੰਦਾ ਪਤਾ।
ਕਈ ਸਾਡੇ ਤੁਹਾਨੂੰ ਪਤਾ ਭਰਾ ਇੰਨੇ ਕੁ ਪੜ੍ਹੇ ਲਿਖੇ ਹੁੰਦੇ ਆ, ਦਸ ਕਹੋ ਤਾਂ ਛੇਤੀ ਪਤਾ ਲੱਗ ਜਾਂਦਾ ਵਾ।
ਆਹੋ, ਇੱਥੇ ਕਹਿ ਰਹੀ ਹੈ ਮੇਰਾ। ਹਾਂਜੀ, ਉਹ ਕਹਿੰਦੇ ਮੈਟ੍ਰਿਕ ਹੀ ਕਹਿੰਦੇ, ਪਤਾ ਨਹੀਂ ਕਿੱਡੀ ਕੁ ਡਿਗਰੀ ਲਈ ਫਿਰਦਾ।
ਮੈਟ੍ਰਿਕ, ਹਾਂ ਮੈਟ੍ਰਿਕ, ਮੈਂ ਪਤਾ ਕਿਹੜੀ ਡਿਗਰੀ ਲਈ ਫਿਰਦਾ ਜੀ।
ਜੀ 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 ਜੀ। ਤੇ ਤੇ ਤੁਸੀਂ ਮੈਥ ਵੀ ਹੋਣਾ ਤੁਹਾਡਾ?
ਜੀ, ਮੈਟ੍ਰਿਕ। ਮੈਥ ਵੀ ਸੀਗਾ ਜੀ। ਮੈਥ
ਤੁਸੀਂ ਜਿਹੜੀ ਦਸਵੀਂ ਕਲਾਸ ਆ ਪਾਸ ਕਰਕੇ ਕਿ ਕੰਪਾਰਟਮੈਂਟ ਰਹਿ ਗਈ ਸੀ?
ਨਹੀਂ, ਮੈਂ ਰਹਿ ਗਿਆ ਸੀਗਾ, ਮੈਂ ਰਹਿ ਗਿਆ।
ਇਹ ਨਾਰਮਲ ਗੱਲ ਆ, ਜਿਹੜੇ ਦਸਵੀਂ ਵਾਲੇ ਨਾ ਉਹਨਾਂ ਦੀ ਰਹੀ ਵੀ ਆ ਮੈਥ ਮੂਥ ਦੀ।
ਹਾਂ ਜੀ ਜੀ, ਮੈਂ ਸੰਨ ਦੋ ਹਜ਼ਾਰ ਚ ਦਸਵੀਂ ਕੀਤੀ ਸੀ ਤੇ ਰਹਿ ਗਿਆ ਸੀਗਾ ਮੈਂ।
ਜੀ ਜੀ ਤੇ
ਉਹਦੀ ਵਜ੍ਹਾ ਇਹ ਸੀਗੀ, ਮੇਰੇ ਮਦਰ ਫਾਦਰ ਜਿਹੜੇ ਨੇ ਉਹ ਇੰਗਲੈਂਡ ਚਲੇ ਗਏ ਸੀਗੇ ਤੇ ਪਿੱਛੋਂ ਮੈਂ ਇਕੱਲਾ ਹੀ ਸੀਗਾ ਵੱਡਾ ਘਰ 'ਚ, ਤੇ ਪੜ੍ਹਾਈ 'ਚ ਵੀ ਇੰਨਾ ਫਿਰ ਧਿਆਨ ਨਹੀਂ ਰਿਹਾ।
ਜੀ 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 ਜੀ
ਉਹ ਛੋਟੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਵੀ ਵੇਚ ਤੇ ਹੀ ਆ ਗਈ ਹੈ ਨਾ।
ਤੇ ਉਹ ਇੰਗਲੈਂਡ ਚਲੇ ਗਏ ਸੀਗੇ ਤੇ ਮੇਰਾ ਫਿਰ ਇੰਨਾ ਪੜ੍ਹਾਈ 'ਚ ਧਿਆਨ ਨਹੀਂ ਰਿਹਾ, ਮੈਂ ਤੁਹਾਨੂੰ ਕਹਾਂ।
ਜੀ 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 ਤੇ
ਉਂਝ ਮੈਂ ਚੰਗਾ ਸੀ ਪੜ੍ਹਾਈ 'ਚ, ਪਰ ਨਹੀਂ ਰਹਿ ਗਿਆ ਸੀ।
ਜੀ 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 ਚਲੋ ਜੋ ਕਿਸਮਤ ਚ ਬੰਦੇ ਨੇ ਉਹੀ ਕਰਨਾ।
ਹਾਂ, ਬਿਲਕੁਲ ਬਿਲਕੁਲ।
ਤੁਸੀਂ ਬਾਹਰ ਆ ਗਏ ਹੋ, ਉਦੋਂ ਵੱਡੀ ਗੱਲ ਆ। ਤੇ ਤੁਸੀਂ ਕਿੰਨੇ ਭੈਣ ਭਰਾ ਸੀਗੇ ਇੰਡੀਆ?
ਜੀ ਜੀ।
ਤੁਸੀਂ ਬਾਹਰ ਆ ਗਏ ਕਿ?
ਮੈਂ ਇੰਡੀਆ 'ਚ ਮੇਰਾ ਛੋਟਾ ਇੱਕ ਭੈਣ ਹੈ ਮੇਰੀ, ਛੋਟਾ ਬ੍ਰਦਰ ਹੈ।
ਜੀ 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 ਤੁਹਾਡਾ ਵੀ ਕੋਈ ਕਿੱਸਾ, ਜਿਵੇਂ ਇਹਨਾਂ ਨੇ ਤਾਂ ਦੱਸਿਆ, ਵੀਰੇ ਨੇ ਦੱਸਿਆ ਵੀ ਹਾਕੀ ਖੇਡਦੇ, ਤੁਸੀਂ ਕੋਈ ਗੇਮ ਗੂਮ ਖੇਡਦੇ ਹੁੰਦੇ?
ਹਾਂਜੀ ਜੀ ਜੀ, ਮੈਂ ਵੀ ਹਾਕੀ ਖੇਡਦਾ ਸੀਗਾ।
ਹਾਕੀ ਦੇ ਪਲੇਅਰ ਆ ਤੁਸੀਂ ਸਾਰੇ?
ਇਹ ਅਸੀਂ ਇੱਕੋ ਪਿੰਡ ਤੋਂ ਆ,
ਹਾਂਜੀ ਹਾਂਜੀ, ਇੱਕੋ ਪਿੰਡ ਤੋਂ ਆ।
ਹਾਂ
ਹਾਂਜੀ, ਮੈਂ
ਪਰ ਇਹ ਚਿਰ ਦੇ ਜਲੰਧਰ ਰਹਿੰਦੇ ਆ ਤੇ
ਜੀ,
ਮੈਂ ਜਲੰਧਰ ਆ ਗਿਆ, ਇਹ ਪਿੰਡ ਹੀ।
ਮੈਂ ਫੈਂਟੀ ਰਹਿੰਦਾ, ਪਰ ਅਸੀਂ ਯਾਰ ਦੋਸਤੀਆਂ ਬੜੇ ਪੰਦਰਾਂ ਵੀਹ ਸਾਲਾਂ ਤੋਂ ਇਕੱਠੇ।
ਹਾਂ,
ਵੈਰੀ ਗੁੱਡ, ਫੇਰ ਤਾਂ ਬੰਦੇ ਚੰਗੇ ਮਿਲੇ ਯਾਰ ਪੁਰਾਣੇ ਯਾਰ।
ਹੂੰ, ਰਿਸ਼ ਰਿਸ਼ਤੇਦਾਰੀ ਵੀ ਸਾਡੀ ਥੋੜ੍ਹੀ, ਤੇ ਉਂਝ ਵੀ ਅਸੀਂ ਯਾਰ ਆ, ਇਕੱਠੇ ਕੰਮ ਵੀ ਕਰਦੇ ਰਹੇ ਇੰਡੀਆ।
ਜੀ ਜੀ ਤੇਰਾਂ ਚੌਦਾਂ ਚ ਆਏ ਹੋਵੋਗੇ ਇੱਥੇ ਜੀ?
ਤੇ ਮੈਂ ਜੀ ਤਕਰੀਬਨ, ਹਾਂਜੀ, ਨਹੀਂ, ਮੈਂ ਇੱਥੇ ਪੰਦਰਾਂ ਚ ਆਇਆ ਜੀ।
ਜੀ ਜੀ, ਵਧੀਆ ਗੱਲ ਆ। ਕਾਫੀ ਸਾਡੇ ਭਰਾ ਇੱਥੇ ਜਿਹੜੇ ਨਵੇਂ ਆਉਂਦੇ, ਉਹਨਾਂ ਤੋਂ ਤੁਹਾਡੇ ਤੋਂ ਪੋਜ਼ਿਟਿਵਿਟੀ ਵੀ ਮਿਲਦੀ ਆ ਵੀ ਬੰਦੇ ਸਾਡੇ ਖੁਸ਼ ਵੀ ਬੜੇ ਹੈਗੇ।
ਜੀ ਹਾਂਜੀ ਹਾਂਜੀ, ਨਹੀਂ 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 ਜੀ, ਬਹੁਤ ਵਧੀਆ ਮੁਲਕ ਆ।
ਆਹ ਨਹੀਂ, ਅਸੀਂ ਤਾਂ ਖੁਸ਼ ਹੀ ਰਹੀਦਾ।
ਤਾਂ ਤਾਂ ਹੀ ਤੁਹਾਡੇ ਨਾਲ ਖੁਸ਼ ਦੀਆਂ ਗੱਲਾਂ ਕਰਨ ਆਇਆ ਮੈਂ।
ਹਾਂਜੀ ਹਾਂਜੀ।
Thank you brother ਤੁਹਾਡਾ, ਤੁਸੀਂ ਬੜੀਆਂ ਇਨਫੋਰਮੇਸ਼ਨ ਦੀਆਂ ਗੱਲਾਂ ਮੈਨੂੰ ਦੱਸੀਆਂ ਤੇ ਬਹੁਤ ਬਹੁਤ thank you ਤੁਹਾਡਾ ਹਰਵਿੰਦਰ ਸਿੰਘ ਜੀ।
ਸ਼ੁਕਰੀਆ ਜੀ, ਸ਼ੁਕਰੀਆ।
ਚਰਨ ਜੀ, ਤੁਹਾਡਾ ਨਾਂ ਨਹੀਂ ਭੁੱਲਦਾ ਮੈਂ। ਤੇ ਇਹ YouTube ਤੇ ਮੈਂ ਵੀਡੀਓ ਪਾਉਂਗਾ ਤੁਹਾਡੀ, ਪਾ ਦਾਂ ਨਾ, ਕੋਈ ਦਿੱਕਤ ਆ ਨਹੀਂ?
ਸੇਮ ਹੀ ਆ।
ਤੇ ਕੀ ਹਾਲ ਚਾਲ ਤੁਹਾਡਾ? ਹੱਥ ਨਾਲ ਮੇਰਾ ਠੀਕ, ਬਹੁਤ ਵਧੀਆ।
ਜੀ ਅਲਹਮਦੁਲਿਲਾ, ਤੁਸੀਂ ਸੁਣਾਓ?
ਤੁਸੀਂ ਕਿੱਥੋਂ? ਇੰਡੀਆ Pakistan ਤੋਂ?
ਮੈਂ Pakistan ਤੋਂ।
ਵੈਰੀ ਗੁੱਡ। ਤੇ ਬ੍ਰਦਰ ਵੀ Pakistan ਤੋਂ ਆ?
ਜੀ, ਭਾਈ ਹੋਰੀ ਨੇ ਮੇਰੇ।
ਸਾਡੀ ਕੋਈ ਗੱਲ ਨਹੀਂ, ਤੁਸੀਂ ਬਣਾ ਲਓ।
ਜਾ
ਤੇ ਕੀ ਨਾਂ ਤੁਹਾਡਾ?
ਜਾ ਮੇਰਾ ਨਾਮ ਗੁਲਫਾਮ ਹੈ।
ਗੁਲਫਾਮ, Pakistan ਤੋਂ ਕਿਹੜੀ ਜਗ੍ਹਾ ਤੋਂ ਤੁਸੀਂ?
ਜੀ ਭਾਜੀ, ਗੁਜਰਾਤ ਤੋਂ।
ਗੁਜਰਾਤ, very good,
ਜ਼ਿਲ੍ਹਾ ਸੂਬਾ ਪੰਜਾਬ, ਜ਼ਿਲ੍ਹਾ ਗੁਜਰਾਤ।
very good, very good. ਤੇ ਕਿਵੇਂ ਲੱਗਦਾ ਤੁਹਾਨੂੰ Spain?
ਬਹੁਤ ਅੱਛਾ ਲੱਗਦਾ ਹੈ।
ਕੀ ਚੰਗਾ ਲੱਗਦਾ ਇੱਥੇ ਜਾ ਕੇ ਤੁਹਾਨੂੰ?
ਇੱਥੇ ਮੌਸਮ, ਉਸ ਤੋਂ ਬਾਅਦ ਕੰਮ ਜਾਂ ਆਪਣੇ ਦਾ ਨਾਂ ਕਿ ਵੀ ਜਿਹੜੇ ਬੰਦੇ ਨਵੇਂ ਆਉਂਦੇ ਨੇ, ਸੈਟਲ ਹੁੰਦੇ ਨੇ ਯੂਰਪ ਦੇ ਵਿੱਚ, ਉਹਨਾਂ ਵਾਸਤੇ ਬਿਹਤਰੀਨ ਮੁਲਕ ਹੈ।
ਵੈਰੀ ਗੁੱਡ। ਜੀ ਜੀ ਜੀ
ਜਿਹੜੇ ਸਟਾਰਟ ਕਰਦੇ ਨੇ, ਉਸ ਤੋਂ ਬਾਅਦ ਇੱਥੇ ਕੰਮ ਵੀ ਆਸਾਨੀ ਨਾਲ ਮਿਲ ਜਾਂਦਾ ਹੈ।
ਤੇ ਪੇਪਰ ਵੀ ਲੱਭ ਜਾਂਦੇ ਨੇ।
ਜੀ।
ਹਰ ਚੀਜ਼ ਦਾ ਨਾਂ ਕਿਵੇਂ ਕਾਫੀ ਦੂਜੇ ਮੁਲਕਾਂ ਨਾਲੋਂ ਯੂਰਪ ਦੇ, ਮਤਲਬ ਫਰਾਂਸ ਹੋ ਗਿਆ, ਜਰਮਨ, ਉਹਨਾਂ ਨਾਲੋਂ ਇਹ ਕਾਫੀ ਠੀਕ ਹੈ। ਹੁਣ ਪਹਿਲੇ ਸੀ ਪੁਰਤਗਾਲ, ਉੱਥੇ ਹੁਣ ਬੰਦ ਹੋ ਗਏ ਹਰ ਚੀਜ਼।
ਤੁਸੀਂ ਉੱਥੇ ਸੀ ਪਹਿਲਾਂ?
ਨਹੀਂ, ਮੈਂ ਨਹੀਂ ਸੀ ਉੱਥੇ, ਮੈਂ ਸ਼ੁਰੂ ਤੋਂ ਇੱਥੇ ਸੀ, ਪਰ ਮੇਰਾ ਕਜ਼ਨ ਸੀ, ਉਹਦੇ ਕੋਲ ਪਤਾ ਲੱਗਿਆ ਕਿ ਉੱਥੇ ਹੁਣ ਨਹੀਂ ਦੇ ਰਹੇ ਹਨ ਪੇਪਰ ਵਗੈਰਾ, ਤੇ ਇਸ ਵਜ੍ਹਾ ਤੋਂ ਹੁਣ ਸਾਰੇ ਇੱਥੇ ਸੈਟਲ, ਇਸ ਵਜ੍ਹਾ ਤੋਂ ਇਹ ਅੱਛਾ ਮੁਲਕ ਹੈ।
ਜੀ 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 ਜੀ
ਹੁਣ ਤਕਰੀਬਨ ਚਾਰ ਸਾਲ ਹੋ ਗਏ ਨੇ।
ਜੀ ਜੀ। ਤੇ ਤੁਸੀਂ ਸ਼ਾਦੀ ਕਰਾ ਲਈ?
ਨਹੀਂ, ਕਿੱਥੇ ਕਰਾਈ ਸ਼ਾਦੀ।
ਤੇ ਇਹ ਕੀ ਸਟੱਡੀ ਤੁਹਾਡੀ ਪਾਕਿਸਤਾਨ ਕੀ ਸਟੱਡੀ ਕਰਕੇ ਆਏ ਹੋ?
ਮੈਂ ਐਫ ਐਸ ਸੀ ਕਰਕੇ ਆਇਆ, ਬਾਰ੍ਹਵੀਂ ਤੱਕ।
ਐਫ ਐਸ ਸੀ ਬਾਰ੍ਹਵੀਂ ਤੱਕ।
ਜਾ
ਇੰਡੀਆ ਪਾਕਿਸਤਾਨ ਚ ਉਹਨੂੰ ਐਫ ਐਸ ਸੀ ਕਹਿੰਦੇ ਆ, ਇੰਡੀਆ ਕਹਿੰਦੇ ਆ ਪਲੱਸ ਟੂ, ਪਲੱਸ ਟੂ ਬਾਰ੍ਹਵੀਂ ਕਲਾਸ।
ਜਾ ਜਾ ਪਲੱਸ ਸਹੀ ਹੈ।
ਕਿਹੜੇ ਸਬਜੈਕਟ ਨਾਲ ਕੀਤੀ ਤੁਸੀਂ?
ਮੈਂ ਕੰਪਿਊਟਰ ਨਾਲ, ਕੰਪਿਊਟਰ ਸਾਇੰਸ ਨਾਲ।
ਕੰਪਿਊਟਰ ਨਾਲ। Very good. ਜਿਹੜੇ ਉਹ ਫੰਡਾਮੈਂਟਲ ਹੁੰਦਾ ਉਹਦੇ ਸਾਫਟਵੇਅਰ ਕਿ ਸਾਰਾ ਕੁਝ ਹੁੰਦਾ ਉਹਦੇ?
ਜਾ। ਨਹੀਂ, ਕੋਈ ਨਹੀਂ, ਸਪਲੀਆਂ ਆ ਗਈਆਂ ਸਰ ਵਿੱਚ।
ਇਹ ਕਿੰਨੀਆਂ ਸਪਲੀਆਂ?
ਦੋ ਸਪਲੀਆਂ ਆ ਗਈਆਂ ਸਰ।
ਦੋ ਸਪਲੀਆਂ। ਕਿੰਨੇ ਸਬਜੈਕਟ ਸੀ ਸਾਰੇ?
ਪੰਜ ਸਬਜੈਕਟ ਸਰ।
ਉਹਦਾ ਹੱਥ ਨਹੀਂ ਵੱਜਦਾ ਭਾਈ ਦੇ ਹੱਥ ਤੇ। ਪੰਜ ਸਬਜੈਕਟ ਤੇ ਉਹਦੇ ਵਿੱਚ ਦੋਵਾਂ ਦੀਆਂ ਸਪਲੀਆਂ। ਠੀਕ ਆ, ਕੋਈ ਗੱਲ ਨਹੀਂ, ਬਰਾਬਰ ਹੀ ਆ, ਤੂੰ ਢਾਈ ਕਰ ਲੈਣੀਆਂ ਸੀ।
ਜਾ। ਕੋਈ ਨਹੀਂ ਮਸਲਾ ਹੈ, ਫਿਰ ਇਸ ਵਜ੍ਹਾ ਤੋਂ ਇੱਥੇ ਧੱਕੇ ਖਾਣ ਲੱਗੇ ਹਾਂ।
ਨਹੀਂ ਧੱਕੇ ਕਾਹਤੋਂ, ਵਧੀਆ ਵਧੀਆ। ਅੱਛਾ, ਉਹ ਤੁਸੀਂ ਕਲੀਅਰ ਨਹੀਂ ਕੀਤੀਆਂ ਫਿਰ?
ਨਹੀਂ।
ਠੀਕ ਠੀਕ ਠੀਕ। ਤੇ ਉਦੋਂ ਉਹ ਉਦੋਂ ਮੁੜ ਕੇ ਟਰਾਈ ਵੀ ਨਹੀਂ ਕੀਤਾ?
ਹੂੰ। ਨਹੀਂ, ਕੋਈ ਨਹੀਂ ਟਰਾਈ ਕੀਤਾ।
ਤੇ ਉਹ ਜਿਹੜਾ ਕੰਪਿਊਟਰ ਦੇ ਕੋਰਸ ਕੀਤੇ, ਉਹਦਾ ਇੱਥੇ ਤੁਹਾਨੂੰ ਫਾਇਦਾ ਹੁੰਦਾ ਕੋਈ?
ਨਹੀਂ ਫਾਇਦਾ ਹੋ ਰਿਹਾ।
ਕੋਈ ਫਾਇਦਾ ਨਹੀਂ।
ਥੋੜਾ
ਉਹ ਸਿਸਟਮ ਹੋਰ ਆ, ਕੀ ਫਰਕ ਹੈ, ਡਿਫਰੈਂਸ
ਡਿਫਰੈਂਸ ਹੁੰਦਾ ਹੈ ਥੋੜਾ ਵਾਲਾ।
ਭਾਸ਼ਾ ਦਾ ਵੀ, ਲੈਂਗੁਏਜ ਦਾ ਵੀ?
ਜਾਂ ਲੈਂਗੁਏਜ ਇੱਥੇ ਹੁਣ ਅਸੀਂ ਇਹ- ਸਾਨੂੰ ਉੱਥੇ ਸਾਡੇ ਉਧਰ ਜਿਹੜਾ ਕਲਚਰ ਹੈ, ਉਹਦੇ ਚ ਇੰਗਲਿਸ਼ ਨੂੰ ਸਿਖਾਇਆ ਜਾਂਦਾ ਹੈ, ਪਰ ਇੱਥੇ ਇਹਨਾਂ ਨੂੰ ਇੰਗਲਿਸ਼ ਆਉਂਦੀ ਨਹੀਂ ਗੋਰਿਆਂ ਨੂੰ।
ਜੀ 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 ਜੀ।
ਇਹ Spain ਦੇ ਬੰਦਿਆਂ ਨੂੰ ਇੰਗਲਿਸ਼ ਨਹੀਂ ਆਉਂਦੀ ਹੈ, ਬਹੁਤ ਘੱਟ ਬੰਦੇ ਸਪੈਨਿਸ਼ ਬੋਲਦੇ ਆ।
ਸਪੈਨਿਸ਼ ਬੋਲਦੇ ਆ। ਜੀ ਜੀ
ਇੱਥੇ ਆ ਕੇ ਫਿਰ ਛੇ ਛੇ ਮਹੀਨੇ ਦੀਆਂ ਕਲਾਸਾਂ ਲੈਣੀਆਂ ਪੈਂਦੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਇਹਨਾਂ ਦੀ ਉਹ ਜ਼ਰੂਰਤ ਹੁੰਦੀ ਹੈ, ਕਿਉਂਕਿ ਇਹਨਾਂ ਨਾਲ ਕੰਮ ਸ਼ੰਮ ਕਰਨਾ ਹੁੰਦਾ ਹੈ ਜਾਂ ਬੋਲ ਚਾਲ ਜੇ ਰਹਿਣਾ ਹੀ ਹੈ ਇੱਥੇ, ਤੇ ਫਿਰ ਜ਼ਾਹਿਰੀ ਗੱਲ ਸਿੱਖਣੀ ਪੈਂਦੀ ਹੈ।
ਜੀ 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 ਜੀ। Okay,
ਸਾਡਾ ਵੀ ਇੱਥੇ ਆਪਣਾ ਜੀ ਸੀ, ਸਾਡਾ ਆਪਣਾ ਜ਼ਾਤੀ ਰਿਸ਼ਤੇਦਾਰ ਸੀ, ਉਹਨਾਂ ਨੇ ਸਾਡੀ ਬੜੀ ਹੈਲਪ ਕੀਤੀ ਹੈ।
very good, very
ਜਾਂ ਉਹਨਾਂ ਸਾਡੀ ਬੜੀ ਹੈਲਪ ਕੀਤੀ ਹੈ, ਕੰਮ ਲਵਾਓ, ਸਾਰਾ ਕੰਮ ਉਹਨਾਂ ਨੇ ਕੀਤਾ ਸਾਡਾ। ਅਲਹਮਦੁਲਿਲਾ ਅੱਜ ਜੋ ਕੁਝ ਵੀ ਆ ਆਪਣੇ ਮਾਂ ਪਿਓ ਦੇ ਤੇ ਉਹਨਾਂ ਨੇ ਕਰਕੇ ਇੱਥੇ ਆਪਣੇ ਨੇ।
ਆ, ਵੈਰੀ ਗੁੱਡ, ਵੈਰੀ ਅਹਿਸਾਨ ਜ਼ਿੰਦਗੀ ਭਰ ਯਾਦ ਵੀ ਰੱਖਣਾ ਤੁਸੀਂ ਜ਼ਰੂਰ, ਇਹ ਚੀਜ਼ ਯਾਦ ਰੱਖਣੀ।
ਜਾ ਬਿਲਕੁਲ ਬਿਲਕੁਲ, ਇਨਸ਼ਾਅੱਲਾ ਇਨਸ਼ਾਅੱਲਾ।
ਕਈ ਵਾਰੀ ਜਿਹੜਾ ਬੰਦਾ ਤੁਹਾਨੂੰ ਏਅਰਪੋਰਟ ਤੋਂ ਲੈ ਕੇ ਆਵੇ, ਜਿਹੜਾ ਤੁਹਾਨੂੰ ਪਹਿਲੀ ਵਾਰੀ ਸਾਂਭੇ, ਉਹ ਯਾਦ ਰੱਖਣਾ ਚਾਹੀਦਾ।
ਜਾ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਉਹਦੇ 'ਚ।
ਤੇ ਹੋਰ ਸੁਣਾਓ, ਫਿੱਟ ਫਾਟ ਵਧੀਆ?
ਅਲਹਮਦ
ਤੇ ਮੈਂ ਕਿਹਾ ਸਾਡੇ ਭਰਾ ਬੈਠੇ ਵੇਖਦੇ, ਮੈਂ ਕਿਹਾ ਤੁਹਾਡੇ ਨਾਲ ਗੱਲ ਜ਼ਰੂਰ ਕਰਕੇ ਜਾਵਾਂ।
ਨਹੀਂ ਨਹੀਂ, ਬੜਾ ਸ਼ੁਕਰੀਆ, ਸ਼ੁਕਰੀਆ ਜੀ।
ਤੇ YouTube ਤੇ ਚੈਨਲ ਆਪਣਾ Brar buzz tv, ਤੇ ਉਹਦੇ ਤੇ ਤੁਹਾਡੀ ਵੀਡੀਓ ਮੈਂ ਜ਼ਰੂਰ ਪਾਉਂਗਾ।
ਸਹੀ ਹੋ ਗਿਆ। ਇਨਸ਼ਾਅੱਲਾ।
ਤੇ thank you ਤੁਹਾਡਾ ਬਹੁਤ ਵਧੀਆ ਗੱਲ ਕਰਨ ਦੇ ਲਈ, ਬਹੁਤ ਬਹੁਤ ਮਿਹਰਬਾਨੀ।
ਓਕੇ ਬੇਟਾ, ਓਕੇ।
ਤੇ ਹਾਂਜੀ ਦੋਸਤੋ, ਇੰਨੀਆਂ ਗੱਲਾਂ ਦੇ ਨਾਲ ਮੈਂ ਵੀਡੀਓ ਨੂੰ ਕਰਦਾ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੈਲ ਐਂਡ ਗੁੱਡ, ਤਾਂ ਨਹੀਂ ਅੱਗੇ ਕਿਸੇ ਨੂੰ ਸ਼ੇਅਰ ਕਰ ਦਿਓ। ਜਿੰਨੇ ਸਾਡੇ ਭਰਾਵਾਂ ਨੇ ਤੇ ਵੀਡੀਓ ਵਿੱਚ ਗੱਲਾਂ ਕੀਤੀਆਂ, ਉਹਨਾਂ ਗੱਲਾਂ ਤੋਂ ਕੋਈ ਨਾ ਕੁਝ ਸਿੱਖਣ ਦੀ ਕੋਸ਼ਿਸ਼ ਕਰਿਓ, ਹੱਸਣ ਦੀ ਕੋਸ਼ਿਸ਼ ਕਰਿਓ, ਕੋਈ ਨਾ ਕੁਝ ਸਮਝਣ ਦੀ ਕੋਸ਼ਿਸ਼ ਕਰਿਓ। ਜੇ ਕੋਈ ਗੱਲਾਂ ਬਾਤਾਂ ਮੈਨੂੰ ਪੁੱਛਣੀਆਂ ਹੋਈਆਂ ਤੁਹਾਡੇ ਭਰਾ ਨੂੰ, ਤੇ ਮੈਨੂੰ ਕਰਿਓ ਕਮੈਂਟ, ਮੈਂ ਤੁਹਾਡੇ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਜਿਹੜੇ ਜਿਹੜੇ ਮੇਰੇ ਭਰਾ ਵੀਡੀਓ ਵੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤੇ ਮੈਨੂੰ ਇਹਦੇ ਨਾਲ ਪਤਾ ਲੱਗਦਾ ਰਹਿੰਦਾ ਤੁਸੀਂ ਮੇਰੇ ਨਾਲ ਜੁੜੇ ਹੋਏ ਆ। ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ, ਤਦ ਤੱਕ ਆਪਦਾ ਖਿਆਲ ਰੱਖੋ। Thank you ਸਾਰਿਆਂ ਦਾ, ਧੰਨਵਾਦ। ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ, ਨਵੀਂ ਜਗ੍ਹਾ ਤੇ, ਨਵੇਂ ਟੌਪਿਕ ਨਾਲ, ਨਵੀਂ ਇਨਫੋਰਮੇਸ਼ਨ ਦੇ ਨਾਲ ਤੇ ਨਵੀਆਂ ਗੱਲਾਂ ਦੇ ਨਾਲ। ਤਦ ਤੱਕ ਆਪਦਾ ਖਿਆਲ ਰੱਖੋ ਤੇ ਮਿਲਾਂਗੇ ਆਪਾਂ ਨਵੀਂ ਵੀਡੀਓ ਵਿੱਚ।